ਹੱਥ ਨੇ ਦੋ ਟਰਾਲੀਆਂ ਦੇ ਨਾਲ ਭਰਾ ਦਿੰਦੇ।
ਥੋੜੀ ਸੁੱਕੀ ਹੋਣੀ ਆ ਪਰ
ਮਾੜੀ ਜਿਹਾ ਪਤਾ ਕੀ ਹੈ, ਜਦੇ ਜਾਂ ਕਰੇ ਕਦੇ ਵਾਸਤੇ ਜੇ ਕੇਰਾ ਹੱਥ ਚੁੱਕ ਜੇ ਕੰਮ ਹੈ।
ਇਹਦਾ ਕੀ ਪਤਾ ਜੀ, ਹੁਣ ਸੁੱਕੀ ਰਹਿ ਜੂਗੀ। ਹੁਣ ਸੁੱਕੀ ਰਹਿ ਜੂਗੀ।
ਨਹੀਂ ਰਹਿੰਦੀ ਸੁੱਕੀ।
ਉਹ ਵੀ ਵਿਹਲੇ ਕਰਦੇ ਜਿਹੜੇ ਬੰਦੇ ਉਹ ਵੀ ਹੁਣ ਆਪਾਂ ਉਹਦੇ ਪਰਸੋਂ ਗਿਆ ਉਹਨਾਂ ਨੂੰ,
ਕਾਲੀ ਹੋ ਜੂਗੀ।
ਆ ਜਾਂਦੇ।
ਉਹ ਵੀ ਅੱਜ ਗਿਆ ਆਪਾਂ ਨੂੰ ਦੇਖ ਲੈ।
ਹਾਂ।
ਦੂਜੀ ਨਾਲ ਆਉਂਦਾ।
ਉਹ ਤਾਂ ਇੱਕ ਦਾ ਰਖਾ ਦਾ ਮਸ਼ੀਨ ਵਾਲਾ ਨਾ ਉਹ ਕਹੇ ਕਿ ਫਿਰ ਉਹਦੇ ਮੂਹਰੇ।
ਹੁਣ ਫਰੋਲਾ ਫਰਾਲੀ ਦਾ ਵੀ ਤਾਂ ਕੰਮ ਵੱਧ ਗਿਆ।
ਵੱਧ ਗਿਆ
ਉਹ ਫਰੋਲਨੇ ਪੈਣਗੇ।
ਨਾਲੇ ਉਹ ਹੁੰਦੀ ਨਹੀਂ, ਹੁੰਦੀ ਤੂੜੀ ਘਟ ਜਾਂਦੀ ਹੈ।
ਹਾਂ ਜੀ।
ਉਹ ਥੱਲੇ ਜਿਹੜਾ- ਹਾਂ, ਥੱਲੇ ਲੱਗ ਜਾਂਦੀ ਉਹ।
ਕਾਲੀ ਵੀ ਹੋ ਜਾਂਦੀ ਆ।
ਇਹ ਤਾਂ ਉਹਦੀ ਹੋ ਜੇ ਸਭ ਤੋਂ ਵਧੀਆ ਗੱਲ ਆ।
ਹਾਂ, ਕਿਉਂ ਉਹਦੇ ਨਾਲ ਤਾਂ ਲਾਂਗਾ ਫੁੱਲ ਹੁੰਦਾ, ਉਹ ਤਾਂ ਆਪਾਂ ਆਪਾਂ ਕਰਦੇ ਫਿਰਦੇ ਮਸ਼ੀਨ ਵਾਲੇ ਵਾਧੂ।
ਜਦੋਂ ਮਰਜ਼ੀ ਕਰਾ ਲਓ, ਆਪਾਂ ਨੇ ਕਿਹੜਾ ਇੱਕ ਦਿਨ।
ਹਾਂ।
ਕੋਈ ਨਹੀਂ ਫੜਦਾ।
ਕੋਈ ਤਾਂ ਗੱਲ ਆ।
ਪੈਸੇ ਦੇ ਨੇ।
ਜਦੋਂ ਧੁੱਪ ਜੀ ਪੈ ਗਈ, ਉਹ ਤਾਂ ਨਾਲ ਦੀ ਨਾਲ ਫੇਰ ਸੈੱਟ ਹੋ ਜਾਊਗਾ।
ਹਾਂ ਤਾਂ ਸੁੱਕ ਵੀ ਛੇਤੀ ਜਾਂਦਾ ਉਹ ਤਾਂ।
ਹਾਂ।
ਇਹ ਤਾਂ ਲਾਂ- ਲਾਂਗਾ ਫੁੱਲ ਮੜੀ ਜੀ, ਇੱਕ ਦਿਨ ਧੁੱਪ ਪੈਗੀ, ਇੱਕ ਦਿਨ ਸੁੱਕ।
ਹਾਂ ਜੀ, ਤਾਂ ਹੀ ਕਹਿੰਦੀ।
ਇਹ ਤਾਂ ਉਹੀ ਜ਼ਿਆਦਾ ਸਿੜਦਾ ਫਿਰ ਤਾਂ ਕੀ ਕਹਿਣਾ।
ਹਲਕਾ ਜੀ ਇਹ ਹੁੰਦਾ ਨਾ।
ਕਿਉਂ ਬ- ਇਹਦੇ ਵਿੱਚੋਂ ਉਹ ਹੁੰਦੀ ਆ ਬੇਲ ਇਹਦੇ ਚ ਜਿਹੜਾ ਲਾਂਗਾ ਇਹ ਚ ਬੇਲ ਹੁੰਦੀ, ਵਿੱਚ ਦੀ ਹਵਾ ਵੜ ਕੇ ਉਹ ਸੁੱਕ ਜਾਂਦੀ ਹੈ। ਹਾਲੇ ਜਿਹੜਾ ਜੀਰੀ ਵਾਲਾ ਉਹ ਨਹੀਂ ਸੁੱਕਦਾ ਹੈਗਾ।
ਉਹ ਨਹੀਂ ਸੁੱਕਦਾ, ਉਹ ਤਾਂ ਠੁਕਮਾ ਹੁੰਦਾ ਹੈ।
ਹਾਂ, ਉਹ ਠੁਕਮਾ ਹੁੰਦਾ, ਉਹ ਲਿਆ ਹੁੰਦੀ ਹੈ ਉਹ। ਇਹ ਪਹਿਲੀ ਸੁੱਕਾ ਹੁੰਦਾ। ਨਾ ਲੋੜ ਹੀ ਨਹੀਂ, ਨਾ ਲੋੜ ਹੀ ਨਹੀਂ।
ਲਓ ਜੀ, ਮੀਂਹ ਆ ਗਿਆ ਤੇ ਅੱਜ ਕਰਨੀ ਹੈ ਵੀਡੀਓ ਸ਼ੂਟ। ਰੱਬ ਨੇ ਕਣੀਆਂ ਸਿੱਟੀਆਂ, ਗੇਟ ਵੀ ਭਿੱਜ ਗਿਆ। ਕਣਕ ਮੰਡੀ 'ਚ ਪਈ ਆ, ਤੂੜੀ ਕਰਨ ਆਏ ਆ।
ਮੰਡੀ ਦਾ ਸਾਥ ਸੁਣ ਕਰਦੇ, ਮੰਡੀ ਦਾ ਉਹਦੇ ਦੇ ਸਾਹਮਣੇ ਬਸ। ਮੰਡੀ ਨੂੰ, ਹਾਂ, ਮੈਂ ਤਾਂ ਮੰਡੀ ਦਾ ਲੋਕਾਂ ਤੋਂ ਬਾਹਰ ਕਿਉਂ।
ਬਸ ਆਈ ਸਾਲੀ ਨਾਲ ਮੈਚਿੰਗ ਕਰਕੇ ਪਾਈ ਆ ਚਿੱਟੀ ਹਰੀ। ਇਹ ਚ ਤੇਰਾ ਰੰਗ ਬੜਾ ਚਿੱਟਾ ਆ ਰਿਹਾ ਕੁੜੇ, ਪਤਾ ਨਹੀਂ ਸੂਟ ਫਿੱਕਾ ਜਿਹਾ ਹੋਆ। ਹੋਰ ਚੁੰਨੀ ਨਾਲ ਬਹੁਤ ਸੋਹਣਾ ਕਲਰ ਆ ਰਿਹਾ ਚੁੰਨੀ ਦਾ ਵੀ। ਹਮ, ਸੋਹਣਾ ਲੱਗਦਾ।
ਹੋਰ ਕਰਿਆ ਤਾਂ ਨਹੀਂ ਹੋਇਆ ਕਿ ਕਰਿਆ ਹੋਇਆ।
ਅਰੇ ਬੇਬੇ ਬਾਕੀ ਉਧਰ
ਨਹੀਂ ਹੋਣੀ ਹੁਣ।
ਨਾ ਪਏ
ਤਾਂ ਪਏ ਨੇ ਉੱਧਰ ਕਰ ਲੈ।
ਪਹਿਲਾਂ ਪਏ ਤੇ ਅੱਜ ਉਹ ਆ ਮਿੰਟ ਲਾਉਣਾ ਉਹਦੇ ਨੇ ਕਰਨੀ ਕਹਿੰਦੀ ਜਿਵੇਂ।
ਉਹਨਾਂ ਨੇ ਪਾਠ ਆ।
ਹਾਂ।
ਪਾਠ ਆ ਉਹਨਾਂ ਦੇ, ਤਾਂ ਕਰਕੇ। ਤੇ ਮੈਡਮਾਂ ਬੈਠੀਆਂ ਨੇ।
ਮੰਨ ਰਹੀ ਹਾਂ। ਕੰਮ ਭਖਾ ਕੇ ਫੁੱਲ ਕਿਤੇ ਰਹਿ ਨਾ ਜਾਵੇ ਕੋਈ।
ਸਾਰੀਆਂ ਆਪੋ ਆਪਦੇ ਫੋਨਾਂ 'ਚ ਵੜੀਆਂ ਪਈਆਂ ਨੇ ਸਾਰੀਆਂ, ਕੋਈ ਨਹੀਂ ਹੈਗੀ ਵੀ ਐ ਫਰੀ ਹੋ।
ਕਈ ਔਰ ਕਈ ਵਾਰ ਡੈਡੀ ਵੀ ਹੱਥ ਨੇ ਗੇੜਾ ਮਾਰਦੇ ਨੇ ਸਾਰੇ, ਕਈ ਦੇ ਡੈਡੀ ਕਹਿੰਦਾ ਕੋਈ ਰਹਿੰਦਾ ਤਾਂ
ਠੀਕ ਆ ਵੇ।
ਸਾਰੇ ਕੰਮ ਤੇ ਲੱਗ ਗਏ, ਬਸ ਬੈੱਡ ਤੇ ਬੈਠੇ ਨੀ ਯਾਰ, ਨਾਲ ਦੀ ਨਾਲ ਫੋਨ ਚੱਕੇ ਨੀ ਸਾਰਿਆਂ ਨੇ।
ਹੁਣ ਅੱਗੇ ਜੇ ਕੋਈ ਰਿਸ਼ਤੇਦਾਰੀ 'ਚ ਜਾਂਦੇ ਤੇ ਇੱਕ ਗੱਲਾਂ ਮਾਰਿਆ ਕਰਦੇ ਬੈਠ ਬੈਠ ਕੇ। ਹੁਣ ਨਹੀਂ, ਹੁਣ ਤਾਂ ਰਿਸ਼ਤੇਦਾਰ ਵੀ ਆਪਦੇ ਫੋਨ 'ਚ ਵੜ ਜੂਗਾ ਤੇ ਕੀ ਲਿਆ ਕਰਦੇ ਨੇ।
ਹੂੰ।
ਬਾਕੀ ਰਹੀ ਗੱਲ, ਆਪਾਂ ਵੀ ਆਪਣੇ ਫੋਨ 'ਚ ਵੜੇ ਰਹੇ।
ਹਰੇਕ ਬੈਠ ਕੇ ਬਸ ਫੋਨ ਜਾ ਕੱਢ ਲੂਗਾ, ਟਿਕ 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 ਕਰੀ ਜਾਊਗਾ, ਸੁੱਖ ਸਾਂਦ ਪੁੱਛੀ ਬਸ।
ਹਾਂ, ਠੀਕ ਠੀਕ ਕਰੀ।
ਉਦੋਂ ਬਾਅਦ ਨਾ।
ਗੱਲਾਂ ਤਾਂ ਨਹੀਂ ਕਰਦੇ ਹੈਗੇ ਆ ਕੇ ਫੋਨਾਂ ਤੇ ਗੱਲਾਂ
ਨਹੀਂ ਤਾਂ ਪਹਿਲਾਂ ਜਦੀ ਤੀਵੀਆਂ ਚੁਗਲੀ ਵਾਲੀ ਸੁੱਚ ਦੱਬ ਲੈਂਦੀਆਂ ਦੀਆਂ।
ਉਹ ਵਧੀਆ, ਲੜਾਈਆਂ ਨਹੀਂ ਪੈਂਦੀਆਂ।
ਤੀਵੀਆਂ। ਤੀਵੀਆਂ ਪਤਾ ਕੀ ਕਹਿੰਦੇ ਹੁੰਦੀਆਂ? ਹਾਂ ਨੀ ਫਲਾਣੇ ਦੇ ਆਏ ਹਨਾ, ਲੈ ਹੋਰ ਲੈ ਤੂੰ ਤੈਨੂੰ ਪਤਾ ਨਹੀਂ ਸਾਡੇ ਪਿੰਡ ਤਾਂ ਆਪ ਆਹ ਕੁਛ ਹੋ ਰਿਹਾ ਹੈਗਾ। ਉਹ ਕਹਿੰਦੇ ਸਾਡੇ ਆਹ ਕੁਛ ਹੈਗਾ।
ਹੋਰ। ਹਾਂ।
ਮੈਂ ਸੱਚੀ ਗੱਲ ਕਹਾਂ ਭਾਬੀ, ਇਹ ਚੁਗਲੀਆਂ ਦੇ ਚੱਕਰ ਕਰਕੇ ਨਾ ਮੈਂ ਫੋਨ ਦੀ ਆਦਤ ਪਈ ਆ ਮੈਨੂੰ। ਮੈਂ ਜਦ ਬੈਠਾ ਕਰਦੀ ਨਾ, ਨਹੀਂ ਆਪਾਂ ਕਹਿੰਦੇ ਚੁਗਲੀਆਂ ਨਹੀਂ, ਕੋਈ ਆਪਾਂ ਗੱਲ ਕਈ ਵਾਰ ਮੂੰਹੋਂ ਨਿਕਲ ਵੀ ਜਾਵੇ ਨਾ, ਇਸੇ ਗੱਲ ਦਾ ਹਊਆ ਬਣਨ ਤੇ ਦੇਰ ਨਹੀਂ ਲੱਗਦੀ।
ਇਹ ਚੁਗਲੀਆਂ ਕਰਿਆ ਕਰਦੀ।
ਇਹ ਤਾਂ ਹੈਗਾ।
ਮੇਰੇ ਨਾਲ ਬਣੀ ਆ, ਉਹ ਤੋਂ ਬਾਅਦ ਮੈਂ ਕੰਨਾਂ ਨੂੰ ਹੱਥ ਲਾ ਲਏ ਵੀ ਉਹਦੇ ਫੋਨ 'ਚ ਵੜੇ ਰਹੋ, ਵਧੀਆ।
ਵੀ ਸੁਣੀ ਜਾਓ ਪਰ ਹਾਂ ਨਾ ਨਾ ਕਰੋ ਵੀ ਅਗਲੇ ਨੂੰ ਪਤਾ ਨੀ ਹੈਗਾ।
ਵਧੀਆ, ਇਹ ਤਾਂ ਠੀਕ ਹੈ।
ਇਹ ਐ ਕਹਿੰਦੀ ਆ।
ਸਾਡੇ ਮੇਰੀ ਬੀਬੀ ਮੇਰੇ ਕੋਲ ਫੋਨ ਕਰੂਗੀ, ਉਹ ਸਾਰੇ ਗਵਾਂਢੀਆਂ ਦੀ ਗੱਲ ਸੁਣਾ ਦੂਗੀ, ਹਾਂ ਉਹ ਆਏ ਹੋ ਗਏ, ਉਹ ਠੀਕ ਨੇ, ਉਹ ਆਏ ਕਹਿੰਦੇ ਤੀ, ਮੈਨੂੰ ਆਹ ਕਹਿੰਦੀ
ਹਾਂ, ਸਹੀ ਹੈ।
ਹਾਂ।
ਤੀ। ਸਰ ਮੈਂ ਕਹਿੰਦਾ ਤੂੰ ਮੈਨੂੰ ਗੁਆਂਢੀਆਂ ਦੀ ਗੱਲਾਂ ਤਾਂ ਸੁਣਾਇਆ ਕਰ, ਤੂੰ ਆਪਣੀ ਆਪਣੀ ਗੱਲਾਂ ਕਰ ਲਿਆ ਕਰ।
ਫੇਰ ਤੁਸੀਂ ਤਾਂ ਆਪ ਫੋਨ ਚ ਉਹ ਹੁੰਦੇ ਹੋ ਨਾ, ਐ ਨਾ ਵੀ ਕਿੱਥੇ ਟਾਈਮ ਖ਼ਰਾਬ ਕਰ ਰਹੀ ਹੈ, ਉਹਦੇ ਕੋਲ ਵਿਚਾਰੀ ਕੋਲ ਫੋਨ ਨੀ ਹੈਗਾ, ਉਹਨੇ ਤਾਂ ਗੱਲਾਂ ਹੀ ਕਰਨੀਆਂ।
ਹੈਗਾ, ਉਹ ਤਾਂ ਜਮੀ ਨਹੀਂ ਕਰਦੀ ਹੈਗੀ, ਫਿਲਮਾਂ ਵੀਡੀਓ ਸਾਰੀਆਂ ਦੇਖਦੀ ਆ।
ਅੱਛਾ ਜੀ।
ਉਹ ਨਹੀਂ ਕਰਦੀ ਫੋਨ।
ਫੇਰ ਫੇਰ ਤਾਂ ਕਮਾਲ ਦੀ ਗੱਲ ਆ।
ਉਹ ਇੱਕੋ ਭਾਈ ਹੋਰ ਨਹੀਂ ਜ਼ਿਆਦਾ ਕੁਛ ਕੁਛ ਨਹੀਂ ਦੇਖਦੀ, ਉਹ ਆਪਣੀਆਂ ਫਿਲਮਾਂ ਵੀ ਘੱਟ ਦੇਖਦੀ ਆ। ਉਹ ਤਾਂ ਬਸ ਦੀਵਾਨ ਦਵੂਨ
ਅੱਛਾ ਅੱਛਾ, ਬਸ ਵੀ ਲਾ ਕੇ ਬੈਠੀ ਰਹਿੰਦੀ ਆ।
ਮੇਰੀ ਮਾਂ ਦਾ ਰਾਤ ਗਵਾਂਢੀਆਂ ਦਾ,
ਉਹ ਗੁਰੂ ਘਰ ਜ਼ਿਆਦਾ ਜਾਂਦੀ ਆ।
ਠੀਕ ਆ।
ਸਾਡੇ ਦੋ ਘਰ ਸਾਡੇ ਗਵਾਂਢੀਆਂ ਦਾ ਫੋਨ ਆ ਗਿਆ ਰਾਤ, ਮੇਰੀ ਮੰਮੀ ਕੋਲੇ ਸੂਟ ਸਿਲਣਾ ਦੇ ਗਏ ਸੀ। ਗ- ਸੂਟ ਦੀਆਂ ਗੱਲਾਂ ਛੱਡ ਕੇ ਨਾ ਤੀਜੇ ਹੋਰ ਗਵਾਂਢੀ ਦੀ ਗੱਲਾਂ ਚੱਲ ਪਈ, ਉਹਨਾਂ ਦਾ ਕੁੱਤਾ ਮਰ ਗਿਆ। ਮੈਂ ਕਿਹਾ ਲੈ ਦੱਸ, ਉਹਨੂੰ ਨਹੀਂ ਪਤਾ ਹੋਊਗਾ। ਕਹਿੰਦੀ ਉਹ ਅੱਜ ਹੈ ਨਹੀਂ ਸੀ ਨਾ ਘਰੇ, ਮੈਂ ਤਾਂ ਉਹਨੂੰ ਫੋਨ ਤੇ ਦੱਸ ਰਹੀ ਹਾਂ ਵੀ ਆਹ ਗੱਲ ਹੋ ਗਈ ਸੀ।
ਕਿਉਂਕਿ ਹੁਣ ਭੋਗ ਤੇ ਆਉਣਾ ਦੀ।
ਹਾਂ।
ਉਹ ਪੁੱਛਣਾ ਵੀ, ਮੈਂ ਕਿਹਾ ਤੂੰ ਤਾਂ ਡਾਈ ਲਵਾ ਰਹੀ ਸੀ, ਬਾਅਦ ਕਲਰ ਕਰਵਾ ਰਹੀ ਮੈਥੋਂ। ਮੈਂ ਕਿਹਾ ਤੂੰ ਕਲਰ ਕਰਵਾ, ਮੈਂ ਲੱਗੀ ਪਈ ਆ ਨਾ ਫੋਨ ਤੇ, ਫਿਰ ਹਾਰ ਕੇ ਸਪੀਕਰ ਤੇ ਲਾ ਕੇ ਲੱਗੀ ਰਹੀ ਵੀ ਕੰਨ ਨਾਲ ਲਾਏ ਤੇ ਫੋਨ ਖਰਾਬ ਹੋ ਜਾਊਗਾ।
ਉਧਰ ਨੀ ਵਿਘਨ ਪਾਉਣਾ ਚਾਹੀਦਾ ਹੈਗਾ।
ਉਹ ਏਡੀ ਲੱਗੀ ਪਈ ਉੱਚੀ ਉੱਚੀ, ਪੁੱਛਣਾ।
ਬਸ ਤੀਵੀਆਂ ਦਾ ਤਾਂ ਆਈ ਆ ਭੈਣੇ।
ਮੇਰੇ ਮੰਮੀ ਨੂੰ ਰੇੜੂਆ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਸਾਰੇ ਗਲੀ ਗਵਾਂਢ ਦੇ ਨਾਲ ਹਰ ਮੇਰੇ ਮੰਮੀ ਕੋਲ ਹਰ ਕੋਈ ਗੱਲ ਸ਼ੇਅਰ ਕਰ ਦਿੰਦਾ। ਜੇ ਕੋਈ ਕਿਸੇ ਕਿਸੇ ਦੇ ਡੈਥ ਹੋ ਜਾਏ, ਉਹ ਵੀ ਸਾਨੂੰ ਕਹਿ ਦੇਣਗੇ ਭਈ ਤੂੰ ਸਾਰਿਆਂ ਨੂੰ ਦੱਸ ਦੀ। ਮੇਰੇ ਮੰਮੀ ਸਾਰਿਆਂ ਦੇ ਘਰੇ ਸੁਨੇਹਾ ਲਾ ਕੇ ਆਉਂਦੇ ਨੇ, ਜੇ ਕਿਸੇ ਤੇ ਕੋਈ ਗੱਲ ਹੋ ਜਾਏ ਨਾ, ਉਹ ਅਗਲੇ ਦਾ ਫੋਨ ਆ ਜਾਏ, ਮੇਰੇ ਮੰਮੀ ਨੂੰ ਫੋਨ ਆ ਜਾਊਗਾ, ਭਈ ਸਾਰਿਆਂ ਨੂੰ ਸੁਨੇਹਾ ਲਾ ਦੇ ਤੂੰ। ਮੇਰੀ ਮੰਮੀ ਸਾਰਿਆਂ ਦੇ ਘਰੇ ਸੁਨੇਹਾ ਲਾ।
ਤੇਰੀ ਮੰਮੀ ਤਾਂ ਫਿਰ ਚੱਲਦਾ ਫਿਰਦਾ ਰੇੜੂਆ।
ਸੌ ਲੱਗਿਆ ਆਈ ਕਹਿੰਦੇ ਨੇ, ਪਰ ਐਵੇਂ ਕੋਈ ਵੀ ਕੰਮ ਹੋਵੇ ਮੰਮੀ ਨੂੰ ਕਹਿ ਦਿੰਦੇ ਨੇ ਸਾਰੇ ਗਵਾਂਢੀ, ਉਹਨੂੰ ਕਰਨਾ ਵੀ ਪੈਂਦਾ।
ਤੂੰ ਵੀ ਪਹਿਲਾਂ ਆਹੀ ਕੁਛ ਸੀ, ਤੂੰ ਤਾਂ ਆਪ ਇੰਨਾ ਬੋਲਦੀ ਹੁੰਦੀ ਸੀ, ਜਦੋਂ ਬਟਨ ਦੱਬ ਗਿਆ ਬਸ ਸਤਨਾਮ ਵਾਹਿਗੁਰੂ ਆ ਕੱਟਣ ਦਾ ਤਾਂ ਨਾ।
ਨਾ ਹੁਣ ਹੁਣ ਤਾਂ ਨੀ ਭਾਬੀ ਇੰਨਾ ਬੋਲਦੀ।
ਹੁਣ ਤਾਂ ਘੱਟ ਗਈ, ਹੁਣ ਤਾਂ ਬਹੁਤ ਫ਼ਰਕ ਪੈ ਗਿਆ।
ਹੁਣ ਤਾਂ ਮੈਂ ਜ਼ਮੀਨ ਆਸਮਾਨ ਦਾ ਫਰਕ ਪਾ ਲਿਆ।
ਪਹਿਲਾਂ ਤਾਂ ਬਹੁਤ ਜ਼ਿਆਦਾ ਬਹੁਤ। ਮੈਂ ਪੁਰਾਣੀਆਂ ਇੱਕ ਦੋ ਵੀਡੀਓ ਦੇਖੀਆਂ ਨੇ ਵਲੋਗ ਕੱਢ ਕੇ।
ਬਹੁਤ ਬੋਲਦੀ ਸੀ, ਬਹੁਤ ਬੋਲਦੀ ਸੀਰੀਅਸਲੀ। ਮੈਨੂੰ ਮੇਰੇ ਘਰ ਦੇ ਵੀ ਕਹਿੰਦੇ ਵੀ ਚੁੱਪ ਕਰ ਜਾ, ਸਿਰ ਦੁਖਣ ਲੱਗ ਗਿਆ ਸਾਰਾ। ਕਹਿ ਦਿੰਦੇ ਨੇ ਮੈਨੂੰ, ਬਟ ਹੁਣ ਮੈਂ ਚੇਂਜ ਕਰ ਲਿਆ।
ਹੂੰ। ਟਾਈਮ ਦੇ ਹਿਸਾਬ ਨਾਲ ਫ਼ਰਕ ਪਈ ਜਾਂਦਾ, ਆਪਾਂ ਬਿਜੀ ਹੋਈ ਜਾਂਦੇ ਆ।
ਮੇਰੇ ਕਲਾਸਮੇਟਸ ਮੈਥੋਂ ਅੱਕ ਜਾਂਦੇ ਆ, ਕਹਿੰਦੇ ਕਿੱਥੋਂ ਇਹਦਾ ਬੰਦ, ਉਹਦੀ ਸੁੱਚ ਬੰਦ ਹੋਣ ਵਾਲਾ ਬਟਨ ਕਿੱਥੇ ਹੈਗਾ ਵੀ ਉਹਦੇ ਹੱਥ ਹੀ ਨਹੀਂ।
ਹੂੰ।
ਅਸੀਂ ਸੁਨਾਮ ਗਏ ਸੀਗੇ ਉੱਥੇ, ਸੁਨਾਮ ਗਏ ਪਈ, ਮੇਰੀ ਦਰਿਆਣੀ ਬੈਠੀ ਲਵੇ ਸਾਡੇ, ਮੇਰੀ ਮਾਂ ਦੇ ਨਾਲ ਲੱਗਦੀ ਪੈ ਗਈ ਉਹ ਮੈਂ ਪਈ ਆ ਵਿਚਾਲੇ, ਮੇਰੀ ਮਾਂ ਪਈ ਉਧਰ ਉਹ ਪਈ ਆ। ਫੋਨ ਕੱਢਿਆ ਕਰੇ, ਆ ਦੇਖ ਮੈਂ ਰਾੜਾ ਸਾਹਿਬ ਗਈ ਸੀ, ਅੱਡੇ ਅੱਡੇ ਪੱਖੇ ਨੇ ਉੱਥੇ ਦੇਖ। ਰਾੜਾ ਸਾਹਿਬ ਗਈ ਸੀ ਮੈਂ, ਫਲਾਣੀ ਚੀਜ਼ ਰਾੜਾ ਸਾਹਿਬ ਦੇ ਇੰਨੀ ਸੋਹਣੀ ਆ।
ਅੱਛਾ। ਅ
ਹਾਂ, ਆਹ ਰਾੜਾ ਸਾਹਿਬ ਦਾ ਲੰਗਰ ਘਰ ਹੈਗਾ। ਮੈਂ ਕਿਹਾ ਬਲਜੀਤ ਹੁਣੇ ਤੇਰੇ ਕੰਨ ਖਾਊਗੀ।
ਅੱਛਾ।
ਹੈਂ, ਗਾਹਾਂ ਉਹ ਵੀ ਰੇਡੀਓ ਤੇ ਖਬਰਾਂ ਉਹ ਸੁਣੀ ਗਈ।
ਹਾਂ। ਅੱਛਾ ਹਾਂ, ਉਹ ਐ ਚੱਲੀ ਗਈ ਹੋਣੀ।
ਔਰ ਐ ਲੈ ਹੋਰ ਮਾਸੀ ਤੂੰ ਫਲਾਣੇ ਥਾਂ ਜਾ ਗਈ, ਹੋਰ ਲੈ ਉੱਥੇ ਇੰਨਾ ਕੁਛ ਦੇਖਿਆ, ਉੱਥੇ ਐਂ ਦੇਖਿਆ, ਸਾਰੀ ਸਟੋਰੀ ਦੱਸਦੀ ਮੈਨੂੰ।
ਵਧੀਆ ਜਾਣਕਾਰੀ ਦਿੰਦੀ। ਹੂੰ। ਆਈ
ਭੈਣ ਬਣ ਕੇ ਆਪਣਾ ਫੋਨ ਚੱਲਦਾ ਦਿਨੇ ਲਾਈਟ ਵਗ ਗਈ ਨਾ।
ਲੈਟ ਤਾਂ ਬਾਗੀ ਭੈਣੇ।
ਚਾਰਜ ਹੋਣਾ ਨਹੀਂ।
ਚਾਰਜ ਤਾਂ ਹੋਜੂਗਾ।
ਮੈਂ ਮੈਂ ਐਡੀਟਿੰਗ ਤੇ ਬੈਠੂੰਗੀ, ਮਿਊਜ਼ਿਕ ਕਰਨਾ ਮੈਂ ਰਾਤ ਸਾਢੇ ਬਾਰਾਂ ਵਜੇ ਤੱਕ ਕ- ਕਲਿੱਪਾਂ ਜੋੜ ਕੇ ਪਈ ਹਾਂ, ਸਾਢੇ ਬਾਰਾਂ ਵੱਜ ਗਏ ਰਾਤ ਦੇ।
ਮੈਂ ਵੀ ਚਾਰਜਰ ਲਾਉਣਾ। ਆਹ ਕੀ ਲਈ ਤੂੰ ਚਾਰਜ ਹੁਣ ਲਈ ਹੈ ਇਹ?
ਨਾ ਨਾ ਚਲ, ਜਦ ਫੋਨ ਲੈਤਾ ਸੀ ਉਦੋਂ ਹੀ ਲੈਤਾ ਸੀਗਾ।
ਹੂੰ। ਅੱਛਾ ਹਾਂ, ਨਵੇਂ ਫੋਨ ਦੇ ਨਾਲ ਆ, ਠੀਕ ਆ।
ਕਵਰ ਹੈ ਇਹਦਾ, ਇਹ ਕਵਰ ਹੈ ਇਹਦਾ, ਨਵਾਂ ਐਕਸਟਰਾ ਲੈਤਾ ਇਹਦਾ।
ਸੋਹਣਾ ਲੱਗਦਾ ਮੈਨੂੰ। ਹਾਂ, ਮੇਰੇ ਫੋਨ ਹੀ ਯਾਦ ਰਿਹਾ ਨਾ ਵੀ ਪਹਿਲਾਂ ਵਾਲਾ ਫੋਨ ਆਪਾਂ।
ਆ ਦੇਖੋ ਸੋਨਾ।
ਹੂੰ, ਸੋਹਣਾ ਸੋਹਣਾ।
ਲਾ ਦੇ ਭੈਣ ਬਣ ਕੇ।
ਮੋਬਾਇਲ ਵੀ ਸੋਹਣਾ ਤੇਰਾ, ਮੈਂ ਤਾਂ ਦੇਖਦੀ ਨੀ ਧਿਆਨ ਨਾਲ, ਜੇ ਧਿਆਨ ਨਾਲ ਦੇਖ ਲਿਆ ਫਿਰ ਮੇਰਾ ਦਿਲ ਘਬਰਾਉਂਦਾ ਵੀ ਮੇਰੇ ਕੋਲ ਨਹੀਂ ਆਈਫੋਨ ਹੈਗਾ।
ਸੋਨੇ ਲਿਆ ਤਾਂ ਹੈਗਾ ਤੀ ਆਈਫੋਨ ਉਦੋਂ।
ਹਾਂ ਵੀ ਮੇਰਾ ਮੇਰੇ ਕੋਲ ਖਾਤੀ ਹੈ, ਮੇਰੇ ਕੋਲ ਤਾਂ ਦੂਜੀ ਹੈ।
ਉਦੋਂ ਕੇਰਾ ਲਏ ਤੇ ਸੋਨੇ ਵੀ ਲਿਆ ਤੀ, ਉਹ ਜਿਹੜੀ ਚੀਮੇ ਵਾਲੀ ਉਹ ਆਉਂਦੀ ਤੀ।
ਦੀਦੀ ਨੂੰ ਦੇਤਾ ਸੀ, ਦੀਦੀ ਨੂੰ ਦੇਤਾ ਸੀਗਾ, ਭੈਣ ਨੂੰ ਦੇ
ਹਾਂ, ਉਹ ਮੈਂ ਲੈਤਾ ਤੇ ਮੈਂ ਚੱਲਦਾ, ਉਹ ਮੈਂ ਕੁੜੀ ਨੂੰ ਦਿੱਤਾ ਸੀ।
ਅੱਛਾ ਠੀਕ ਆ।
ਬੈਟਰੀ ਘੱਟ ਕੱਢਦਾ ਸੀਗਾ।
ਆਈਫੋਨ ਦੀ ਆਹੀ ਪੰਗਾ, ਇਹਨਾਂ ਨੂੰ ਦੋ ਦਿਨ ਨਾ ਚਾਰਜ ਕਰੋ, ਵਧੀਆ ਆਰਾਮਦਾਰੀ ਰਹਿੰਦੀ ਆ।
ਹੋਰ ਆਹ ਸੋਹਣਾ ਲੱਗਦਾ ਸਾਇਲੈਂਟ।
ਸੋਹਣਾ ਤਾਂ ਲੱਗਦਾ, ਪਰ ਗੱਲ ਕਰ ਔਖਾ ਤਾਂ ਹੈਗਾ।
ਮੈਨੂੰ ਤਾਂ ਕੋਈ ਆਈਫੋਨ ਵੀ ਨਹੀਂ ਭੇਜਦਾ ਹੈਗਾ।
ਆਪ ਤਾਂ ਤੇਰਾ ਆਪਦੀਆਂ ਜੁੱਤੀਆਂ ਨੇ, ਜਿੰਨੀਆਂ ਮਰਜ਼ੀ ਲਾ ਲਾ, ਮੈਂ ਵੀ ਆਪ ਹੀ ਲਾਈਆਂ ਨੇ।
ਭੇਜੂ।
ਨਾ ਵਾਲੇ ਦੀ ਮੈਂ ਕਹਿੰਦਾ ਸਾਨੂੰ ਭੇਜ ਤਾਂ ਆਈਫੋਨ ਤਾਂ ਕਿਸੇ ਨੇ ਨਹੀਂ ਭੇਜਿਆ ਹੈਗਾ।
ਰੱਬ
ਮਿਹਨਤ ਕਰਕੇ ਜਿਹੜਾ ਚੀਜ਼ ਲੈਣ ਚ ਸਵਾਦ ਆ ਨਾ, ਉਹ ਕਿਸੇ ਦੀ ਦਿੱਤੀ ਚੀਜ਼ ਚ ਸਵਾਦ ਨਹੀਂ ਆਉਂਦਾ।
ਇੰਨਾ ਪਤਾ ਭਾਬੀ ਹੈ ਭਾਬੀ, ਹਾਲਤ ਖਰਾਬ, ਫੋਨ ਲਿਆ ਤਾਂ ਲਿਆ, ਮੇਰੀ ਹਾਲਤ ਖਰਾਬ ਹੋਈ ਪਈ ਹੈ, ਜਿਹੜੇ ਪੈਸੇ ਤਾਰਨੇ ਨੇ, ਪੈਸਾ ਇੱਕ ਨੀ ਜੇਬ 'ਚ ਬਚ ਰਿਹਾ ਹੈਗਾ।
ਐਨੀ ਮਿਹਨਤ ਹੈ ਨਹੀਂ।
ਉਹ ਤਾਂ ਹੈਗਾ ਹੀ ਆ ਫੇਰ।
ਸੱਚੀ ਕਹਿ ਰਹੀ ਹਾਂ, ਮੇਰਾ ਇੰਨਾ ਕੁ ਔਖਾ ਹੋਇਆ ਪਿਆ, ਪਰ ਮੈਂ ਇੱਕ ਮ- ਇਹ
ਭੈਣੇ ਤੂੰ ਬੰਦ ਕਰ ਲਾ, ਸਾਨੂੰ ਕਾਪੀਰਾਈਟ ਆ ਜੂਗਾ, ਤੂੰ ਕਿਹੜੇ
ਬੰਦ ਕਰ ਲਾ।
ਕਾਪੀਰਾਈਟ ਆ ਜਾਊਗਾ, ਕਾਪੀਰਾਈਟ ਆ ਜਾਊਗਾ ਉਹ ਤੇ।
ਵਿੱਚ ਵੜੀ ਪਈਆਂ।
ਤੇ ਸਾਰਾ ਕੁਛ ਉੱਤੋਂ ਦੀ ਦਾ ਅਗਮ ਦਾ ਖਰਚਾ ਆ ਗਿਆ ਮਹੀਨੇ ਦਾ, ਨਵੇਂ ਐਡਮਿਸ਼ਨ ਕਰਨ ਦਾ ਖਰਚਾ ਉਹ ਆ ਗਿਆ, ਹੋਰ ਵੀ ਖਰਚੇ ਜਿਵੇਂ ਆਪ ਇੱਕ ਤਰ੍ਹਾਂ ਜ਼ਿਆਦਾਤਰ ਆਪਣੇ ਖਰਚੇ ਨਵੇਂ ਸਾਲ ਤੇ ਨਹੀਂ ਹੁੰਦੇ, ਆਪਣੇ ਖਰਚੇ ਹੁੰਦੇ ਨੇ ਅਪ੍ਰੈਲ ਮਹੀਨੇ 'ਚ।
ਗੱਲਾਂ ਕਰੋ ਗੱਲਾਂ ਤੁਸੀਂ। ਹਾਂ। ਹੁੰਦੀ ਨੇ ਆਪਦੇ।
ਆਪਣੇ ਵਾਸਤੇ ਤਾਂ ਨਵਾਂ ਸਾਲ ਅਪ੍ਰੈਲ ਹੀ ਚੜ੍ਹਦਾ ਹੁੰਦਾ ਇੱਕ ਤਰ੍ਹਾਂ ਦਾ, ਕਿਉਂਕਿ ਆਪਣੇ ਜ਼ਿਆਦਾ ਖਰਚੇ ਅਪ੍ਰੈਲ 'ਚ ਹੀ ਹੁੰਦੇ ਨੇ।
ਮਾਰਚ ਅਪ੍ਰੈਲ ਚ। ਹੂੰ, ਇਹ ਤਾਂ ਹੈਗਾ। ਉੱਪਰੋਂ ਦਾ ਇਹਨੇ ਫੋਨ ਅਪ੍ਰੈਲ ਚ ਲੈ ਲਿਆ।
ਫਿਰ ਮਾਰਚ ਜਨਮ ਦਿਨ ਸੀਗਾ।
ਤਾਂ ਹੀ ਹੈ ਨੀ ਆ ਮੈਂ ਅਪ੍ਰੈਲ ਚ ਲੈ ਲਿਆ ਨਵਾਂ ਖਰਚਾ।
ਹੂੰ, ਇਹ ਸਾਰਾ ਖਰਚਾ ਅਪ੍ਰੈਲ ਤੇ ਵੈਸੇ ਹਿੰਦੂ ਕੈਟੇਗਰੀ ਦੇ ਹਿਸਾਬ ਨਾਲ ਨਵਾਂ ਸਾਲ ਅਪ੍ਰੈਲ 'ਚ ਹੀ ਚੜ੍ਹਦਾ। ਇਹ ਬਾਹਰਲੇ ਕੈਲੰਡਰ ਦੇ ਹਿਸਾਬ ਨਾਲ ਜਨਵਰੀ ਚੜ੍ਹਦਾ, ਬਟ ਆਪਣੇ ਕਲਚਰ ਦੇ ਹਿਸਾਬ ਨਾਲ ਤਾਂ ਨਵਾਂ ਸਾਲ ਅਪ੍ਰੈਲ 'ਚ ਹੀ ਚੜ੍ਹਦਾ।
ਹੂੰ।
ਚਰਨਾਂ ਵੀ ਭਰੀਆਂ ਜਾਣਗੀਆਂ, ਚਰਨਾਂ ਵੀ ਭਰੀਆਂ ਜਾਣਗੀਆਂ।
ਹਾਂ, ਉਹ ਜਿਹੜਾ ਉਹ ਕਹਿੰਦੀਆਂ ਹੁੰਦੀਆਂ ਨੇ ਚੀਤ ਚੂਤ ਜਾਂ ਪਤਾ ਨੀ ਕੀ ਹਨਾ। ਨਵਾਂ ਸੌ ਦੂਸਰੇ ਮਹੀਨਿਆਂ ਦੇਸੀ ਮਹੀਨਿਆਂ ਦੇ ਹਿਸਾਬ ਨਾਲ।
ਹਾਂ, ਆਪਣੇ ਕਲਚਰ ਦੇ ਹਿਸਾਬ ਨਾਲ ਤਾਂ ਨਵਾਂ ਸਾਲ ਆ ਹੁਣ ਚੜਿਆ।
ਹੂੰ, ਅੰਗਰੇਜ਼ੀ ਮਹੀਨਿਆਂ ਦਾ ਅੱਡ ਫ਼ਰਕ ਆ।
ਹਮ ਤਾਂ ਤਾਂ ਜ਼ਿਆਦਾਤਰ ਆਪਣੇ ਜਿੰਨੇ ਵੀ ਬਜਟ ਵਗੈਰਾ ਹੁੰਦੇ ਨੇ, ਜ਼ਿਆਦਾਤਰ ਸਾਰੇ ਮਾਰਚ 'ਚ ਹੁੰਦੇ ਨੇ ਖਤਮ। ਨਵਾਂ ਸਾਰਾ ਬਜਟ ਅਪ੍ਰੈਲ ਤੋਂ ਹੀ ਬਣਦਾ ਹੁੰਦਾ।
ਹੂੰ। ਇਹ ਤਾਂ ਹੈਗਾ। ਹੋਰ ਤੇਰਾ ਹੁਣ ਜ਼ੁਕਾਮ ਠੀਕ ਆ?
ਅੱਜ ਠੀਕ ਆ, ਮੈਂ ਅੱਜ ਦਵਾਈ ਲੈ ਕੇ ਆਈ ਹਾਂ।
ਤੇਰਾ ਯਾਦ ਕਰਾਉਣਾ ਜ਼ਰੂਰੀ ਆ, ਯਾਦ ਕਰਾਉਣਾ ਤੇਰਾ।
ਯਾਦ ਕਰਾਉਣਾ ਜ਼ਰੂਰੀ ਸੀ ਕਿ ਸਾਨੂੰ
ਅਸੀਂ ਨੇ ਪਹਿਲਾਂ ਇਹਨੂੰ ਰੋਟੀ ਖਾਣ ਤੋਂ ਪਹਿਲਾਂ ਕਿਹਾ
ਮੈਂ ਕਹਿ ਦੂਗੀ।
ਮੈਨੂੰ ਕਹਿੰਦੇ ਐ ਮੇਰੇ ਨਾ ਨੱਕ 'ਚ ਖਾਰਿਸ਼ ਹੋ ਰਹੀ ਸੀ, ਮੈਂ ਮਾੜਾ ਰੁਮਾਲ ਐ ਕਰ ਲਿਆ, ਮੇਰੇ ਜ਼ੁਕਾਮ ਉਹ ਤਾਂ ਆ ਨਹੀਂ ਰਿਹਾ ਸੀ ਕਿਉਂਕਿ ਗਲੇ ਐ ਕਰਕੇ ਨਾ ਐ ਕਰ ਲਿਆ ਮੈਨੇ, ਐ ਜੇ ਕਰ ਲਿਆ, ਇਹਦਾ ਇੰਨੀ ਗੱਲ ਦੀ ਉਹ ਕਰ ਗਈ।
ਵੀ ਰਮਾਲ ਨਾਲ ਨਹੀਂ ਬਈ ਦੇਖੀ ਆ ਲੱਗੀ ਕਰਨ। ਅਸੀਂ ਤਾਂ ਹੱਥ ਧੋ
ਮੈਂ ਕਿਹਾ
ਕੁਛ ਆਉਂਦਾ ਨਹੀਂ ਸੀ, ਵਾਸਤਾ ਨਹੀਂ ਸੀ, ਗਲੇ ਕਰਕੇ ਸੀ ਕਿਉਂਕਿ ਪ੍ਰੋਬਲਮ।
ਕੇ ਹੱਥ ਧੋ ਕੇ ਆ ਵੀ ਨਾ ਵਹਾਂ ਨੱਕ 'ਚ ਤਾਂ ਹੱਥ ਫੇਰਿਆ ਭਾਵੇਂ ਕੁਛ ਨਹੀਂ ਹੈਗਾ ਤੇਰੇ।
ਹੁਣ ਮੇਰੇ ਖਾਜ ਰਹੀ ਸੀ, ਮੈਂ ਐ ਕਰ ਲਿਆ, ਮੈਨੂੰ ਕਹਿੰਦੇ ਹੱਥ ਧੋ ਕੇ ਆ ਲੈ। ਦੇਖ ਲੈ।
ਤੁਹਾਡੀ ਲੜਾਈ ਪੈ ਗਈ ਹੈ।
ਮੈਂ ਤਾਂ ਮਗਰ ਪੈ ਗਈ, ਮੈਂ
ਓਹੋ,
ਨਾ ਫਿਰ ਮੈਂ ਤਾਂ ਮੈਂ ਤਾਂ ਕੁਛ ਬੋਲੀ ਨਹੀਂ ਆਪਾਂ ਤਾਂ।
ਕਿਹਾ ਹੱਥ ਧੋ ਕੇ ਆ।
ਉਹ ਦਿਨ ਬੇਬੇ ਨੇ ਵਿਚਾਰੀ ਨੇ ਨਾ ਅੱਧਾ ਸਮੋਸਾ ਛੱਡਤਾ, ਖਾਧੀ ਨਹੀਂ ਹੈਗਾ ਉਹਨੇ ਹਨਾ, ਖਾ ਛੱਡਤਾ।
ਅੱਛਾ।
ਖਾਣਾ ਉਹਨੇ ਆਪ ਨਹੀਂ ਹੋਣਾ, ਉਹੀ ਨੌ ਵੱਧ ਮੇਰਾ ਬੋਲਿਆ।
ਨਹੀਂ ਨਹੀਂ ਬਾ- ਨਹੀਂ ਬਾਬੇ, ਹੁੰਦਾ ਇਹ ਗੱਲ ਜਦੋਂ ਹੁੰਦਾ ਗਾ।
ਹੋ ਜਾਂਦਾ ਕਈ ਵਾਰ।
ਨਹੀਂ ਨਹੀਂ, ਇਹ ਤਾਂ ਨਹੀਂ ਹੁੰਦਾ ਗਾ।
ਮੈਂ ਨਾ ਬਸ ਖਾਰਿਸ਼ ਹੋ ਰਹੀ ਸੀ, ਮੈਂ ਨਾ ਰੁਮਾਲ ਕਰਕੇ ਨਾ ਐ ਕੀਤਾ ਮਾੜਾ ਜਿਹਾ, ਇਹਨਾਂ ਨੂੰ ਐ ਹੋ ਗਿਆ ਵੀ ਕਿਤੇ ਮੈਂ ਨੌਸੀ ਆ ਰਹੀ ਆ, ਐ ਜੇ ਕੀਤਾ।
ਨਾ ਆਏ ਕਰਕੇ ਰਮਾਲ ਕਰੀ,
ਬੁੜੀ ਤੇਰੀ ਛੱਡ ਗਈ ਸਮੋਸਾ, ਬੁੜੀ ਤਾਂ ਤੇਰੀ ਛੱਡ ਗਈ, ਬੁੜੀ ਤਾਂ ਤੇਰੀ ਛੱਡ ਗਈ ਸਮੋਸਾ।
ਇਹਨੇ ਆਏ ਕਰਿਆ ਭਾਵੇਂ ਕੁਝ ਵੀ ਨਹੀਂ ਆਇਆ, ਸਾਨੂੰ ਤਾਂ ਹੋਇਆ ਵੀ ਤੇ ਆ ਕੇ।
ਦੱਸ ਵੀ ਹਨਾ ਵੀ ਛੋਟੇ ਛੋਟੇ ਹੁੰਦਿਆਂ ਨੇ ਇੰਨੀਆਂ ਤਾਂ ਆਉਂਦੀਆਂ ਹੁੰਦੀਆਂ ਸੀ ਨਾ, ਹੁਣ ਦੇਖ ਹੁਣ ਪਤਾ ਨਹੀਂ ਬੰਦਾ
ਨਹੀਂ ਬਾਈ, ਨਹੀਂ ਬਾਈ, ਨਹੀਂ ਜੰਮੀ
ਮੈਂ ਬਹੁਤ ਸ਼ੂਗਰ ਸੌਣ ਲੱਗੇ, ਮੈਂ ਰੋਟੀ
ਮਾਡਰਨ ਹੋ ਜਾਂਦਾ।
ਮੈਨੂੰ ਜ਼ੁਕਾਮ, ਮੈਨੂੰ ਅਗਲੇ ਤੋਂ ਜ਼ੁਕਾਮ ਹੋ ਜਾਂਦਾ ਗਾ।
ਖਾਣ ਲੱਗੇ, ਮੈਂ ਰੋਟੀ ਵਿੱਚ ਛੱਡ ਕੇ ਬਾਅਦ ਚਾਹੇ ਮੈਂ ਇੱਕ ਬੁਰਕੀ ਤੋੜੀ ਹੋਵੇ।
ਹੂੰ।
ਮੈਂ ਬਹੁਤ ਚੁਗਲੀ ਇਹ ਚੀਜ਼ਾਂ ਦੀ।
ਜੇ ਕਿਸੇ ਨੂੰ ਹੋਇਆ ਹੋਵੇ ਨਾ ਜ਼ੁਕਾਮ, ਮੈਨੂੰ ਤਾਂ ਆਪ ਲਾਗ ਜੀ ਉਹਦੀ ਹੋ ਜਾਂਦੀ ਹੈ ਨਾਲ ਦੀ।
ਹੋਰ ਆਉਂਦੀ ਆ। ਜੇ ਕੋਈ ਉਹ ਵੀ ਮੇਰੇ ਕੋਲ ਬੈਠ ਕੋਈ ਨੱਕ 'ਚ ਹੱਥ ਮਾਰ ਰਿਹਾ ਹੋਵੇ ਤਾਂ ਮੈਨੂੰ ਤਾਂ ਪਤਾ ਨੀ ਅੰਦਰੋਂ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਹਨਾ।
ਜ਼ੁਕਾਮ ਤਾਂ ਹੈ ਵੀ ਨਹੀਂ ਸੀ, ਗਲੇ ਕਰਕੇ ਨਾ ਨੱਕ 'ਚ ਮੈਂ ਐ ਕਰਕੇ ਨਾ ਐ ਕਰ ਲਿਆ, ਐ ਜੇ ਕਰ ਲਿਆ।
ਤੂੰ ਜਿਆਦਾ ਨਹਾਉਣੀ ਹੁੰਨੀ ਆ ਨਾ, ਆ ਕੇ ਉਹ ਬਾਅਦ ਚ ਸਾਫ਼ ਕਰਕੇ ਆਇਆ ਕਰ ਸਾਰਾ ਨੱਕ ਕੁੱਕ ਕਰਕੇ ਕਰ
ਨਹੀਂ ਮੇਰਾ ਨੱਕ 'ਚ ਕੁਝ ਹੈ ਹੀ ਨਹੀਂ ਹਰਾਮਣੇ।
ਆਂਟੀ ਤੋਂ ਸਿੱਖ
ਉਂਗਲਾਂ ਮਾਰਦੀ ਕਾਹਤੋਂ ਫਿਰ?
ਨਹੀਂ ਖਾਰਿਸ਼ ਹੁੰਦੀ ਸੀ ਨੱਕ 'ਚ, ਤਾਂ ਕਰਕੇ ਉਹ ਹੋ ਗਿਆ ਥੋੜਾ ਜਿਹਾ,
ਆਂਟੀ ਤੋਂ ਸਿੱਖ ਕਲਾਸ।
ਕਿਉਂਕਿ ਇਹ ਤਾਂ ਪ੍ਰੋਬਲਮ ਆਏ ਤਾਂ ਹੁਣ ਹੁਣ ਗਲਿਆਂ ਦਾ ਚੱਲ ਰਿਹਾ, ਕਿਸੇ ਨੂੰ ਵੀ ਹੋ ਸਕਦੀ ਹੈ ਇਹ ਤਾਂ।
ਗਲਾ ਤਾਂ ਮੇਰਾ ਵੀ ਦੁਖਦਾ ਸੀ ਬਈ, ਬਹੁਤ ਟਾਈਮ ਗਲਾ ਦੁਖਿਆ ਮੇਰਾ ਗਲਾ, ਪਰ ਹੁਣ
ਫੇਰ ਉਹਦਾ ਗਲੇ, ਹਾਂ ਉਹ ਤਾਂ ਮੈਂ ਨਾ ਉਹ ਖਾ ਲਿਆ ਬਸ ਕੁਲਫੀ, ਉਹ ਹੁੰਦੀ ਨੀ ਉਹ ਬਰਫ਼ ਦਾ ਗੋਲਾ, ਉਹ ਮੇਰੀ ਗੁੜੀਆ ਖਾਂਦੀ ਸੀ, ਮੈਂ ਉਹਦੇ ਤੋਂ ਮੜੇ, ਉਹ ਕਹਿੰਦੀ ਮੰਮੀ ਟੇਸਟ ਦੇਖ ਲੈ, ਬਸ ਟੇਸਟ ਦੇ ਚੱਕਰ 'ਚ ਮੇਰਾ ਗਲਾ ਖਰਾਬ ਹੋ ਗਿਆ।
ਹੂੰ।
ਰਾਤ ਮੈਂ ਮੰਮੀ ਦੇ ਕਲਰ ਕਰੇ ਬਾਲ, ਫਿਰ ਉਸ ਤੋਂ ਬਾਅਦ ਸਪਾ ਕੀਤੀ, ਫਿਰ ਉਸ ਤੋਂ ਬਾਅਦ ਮੈਂ ਡਰਾਇਰ ਨਾਲ ਡਰਾਈ ਕਰਕੇ ਸਟੇਟ ਕੀਤੇ, ਡਰਾਇਰ ਨਾਲ ਹੀ ਸਟੇਟ ਕਰੇ
ਇਹ
ਹੁਣ ਮੈਨੂੰ ਦਵਾਈ ਵਾਲਾ ਲਿਫਾਫਾ ਨਹੀਂ ਲੱਭ ਰਿਹਾ।
ਤੇ ਬਾਅਦ 'ਚ ਫਿਰ ਕਟ ਕਟਿੰਗ ਵੀ ਕੀਤੀ। ਫਿਰ ਮੰਮੀ ਦੇ ਜਿਵੇਂ ਮੈਂ ਨੀ ਉਰੇ ਪੋਨੀ ਜੀ ਕਰਦੀ ਹੁੰਦੀ, ਵਾਲ ਇੰਨੇ ਕਿ ਨੇ ਮੇਰੇ ਮੰਮੀ ਦੇ ਵੀ, ਤੇ ਮੈਂ ਉਵੇਂ ਪੋਨੀ ਕਰਦਾ, ਮੈਂ ਕਿਹਾ ਮੈਂ ਦੇਖੀ ਜਮੀ ਹੁਣ ਮੈਂ ਮੋਟੀ ਹੋ ਗਈ ਸਰੀਰ ਪੱਖੋਂ, ਮੈਂ ਮਾਂ ਵਰਗੀ ਹੋ ਗਈ, ਸ਼ਕਲਾਂ ਸਾਡੀ ਮਿਲਦੀ। ਮੈਂ ਕਿਹਾ ਬਸ ਆਪਣੇ ਵਾਲਾਂ ਦੇ ਕਲਰ ਦਾ ਫਰਕ ਆ। ਮੈਂ ਕਿਹਾ ਨਹੀਂ, ਆਪਾਂ ਇੱਕੋ ਜਿਹੇ ਲੱਗਦੇ।
ਹਮ।
ਔਰ ਕੱਲ ਜਮੀ ਮੇਰੇ ਵਰਗੀ ਲੱਗੇ। ਮੈਂ ਕਿਹਾ ਮੈਂ ਅੱਜ ਉਵੇਂ ਪੋਨੀ ਕਰਕੇ ਗਈ, ਮੈਂ ਕਿਹਾ ਮੈਂ ਅੱਜ ਐ ਪੋਨੀ ਕਰਕੇ ਜਾਈ।
ਮੈਂ ਬਾਂਗਰੋ ਦਾ ਸੀਨ ਕਰਿਆ ਸੀਗਾ।
ਦੇਖੋ, ਮੇਰੀ ਮੰਮੀ ਦੇ ਵਾਲ ਉਹ ਨੇ ਨਾ, ਸਾਡੇ ਮੇਰੇ ਵੀ ਕਰਲੀ ਨੇ ਵੈਸੇ ਤਾਂ ਵਾਲ, ਤੇਰੀ ਉਹ ਸਮੂਥਿੰਗ ਕਰਾਉਣ ਕਰਕੇ ਸਿੱਧੇ ਹੋ ਰਹੇ ਨੇ ਹੁਣ
ਗਾਣੇ ਦਾ ਕਾਪੀਰਾਈਟ ਆਊਗਾ, ਇਹਦਾ ਤਾਂ ਨਹੀਂ ਆਉਂਦਾ ਹੈਗਾ ਵੀਡੀਓ ਦਾ।
ਕੋਈ ਪਤਾ ਨਹੀਂ ਹੈਗਾ।
ਤੇ ਮੈਂ ਮੰਮੀ ਨੂੰ ਕਿਹਾ, ਜੇ ਮੰਮੀ ਨੇ ਵਾਲ ਸਿੱਧੇ ਕਰਾ ਲਏ।
ਯਾਰ, ਮੈਂ ਦਵਾਈ ਵਾਲਾ ਲਿਫਾਫਾ ਫੇਰ ਨਹੀਂ ਪਾਇਆ।
ਹੈ ਭੁੱਲ ਗਈ ਹੋਣੀ।
ਨਹੀਂ, ਮੈਂ ਉਹ ਸਾਰਾ ਸਮਾਨ ਰੱਖਿਆ ਹੋਇਆ ਸੀਗਾ, ਗੁੜੀਆ ਪਾ ਰਹੀ ਸੀ ਸਮਾਨ। ਲੈ, ਕਾਲੇ ਰੰਗ ਦਾ ਲਿਫਾਫਾ ਸੀ, ਮੈਂ ਤਾਂ ਕੱਢਿਆ ਵੀ ਨਹੀਂ ਕੁਛ।
ਕਈ ਵਾਰ ਬਸ ਐਂ ਲਵੀ ਪਿਆ ਰਹਿ ਜਾਂਦਾ ਜਾਂ ਹਵਾ ਨਾਲ ਹਵਾ ਨਾਲ ਖਿਸਕ ਗਿਆ।
ਦੋ ਲਾਭ ਸੀਨ ਕਰੇ ਨੇ ਮੈਂ ਬਾਂਗਰੋ ਦਾ ਸੀਨ ਤਾਂ ਮੈਂ ਮੀਤ ਦੇ ਘਰ ਵਾਲੀ ਬਣ ਕੇ ਕਰ ਰਿਹਾ।
ਚਲ ਗੁੜ
ਇੱਕ ਵੀਡੀਓ ਤੋਂ ਦੋ
ਵੀਡੀਓ ਚ।
ਵਧੀਆ ਕਿਹੜਾ ਮੈंने ਵੀ ਕਰ ਬਣਾਈ ਤੀ ਇੱਕ ਵੀਡੀਓ। ਇੱਕ ਤਾਂ ਮੈਂ ਬਾਗਰੋ ਬਣੀ, ਇ- ਸੱਸ ਬਣੀ, ਦੂਜਾ ਮੈंने ਸਲਵਾਰ ਸੂਟ ਪਾ ਕੇ ਨੂੰਹ ਦਾ ਰੋਲ ਬਣਾਇਆ, ਪਰ ਉਹ ਵੀਡੀਓ ਮੈंने ਪਾਈ ਨਹੀਂ ਤੀ, ਬਸ ਬਣਾ ਕੇ ਦੇਖ ਘੱਗਰਾ ਪਾ ਕੇ। ਹੂੰ, ਵਧੀਆ ਲੱਗਦਾ ਕੰਮ ਕਦੀ ਹਨਾ, ਡਬਲ ਕਰੈਕਟਰ ਜਿਹਾ।
ਲਾਲਾ ਨੂੰ ਕਹਿੰਦੇ, ਲਾਲਾ ਦੇਖ ਲੈ, ਦਰੋਗੇ ਕੇ ਪਾਸ ਫਸਾ ਦੂੰਗੀ, ਨੂੰ ਨੂੰ ਪੀਟ ਦੇਗਾ।
ਵਧੀਆ ਲੱਗਦਾ।
ਸਾਡੇ ਕਾਗਜ਼ ਚੁਗਣੇ ਵਾਲੀ ਵੀਡੀਓ 'ਚ ਜਿਹੜੀ ਬਣਾਈ ਸੀ, ਉਹ 'ਚ ਮੇਰੀ ਬੋਲੀ ਤੇ ਬਹੁਤ ਹੱਸਦੇ ਨੇ, ਕਹਿਣਗੇ ਤੂੰ ਕਿਵੇਂ ਬੋਲੀ ਸੀ?
ਹੂੰ।
ਮੈਂ ਕਿਹਾ ਮੈਂ ਤਾਂ ਬੋਲੀ ਵੀ ਨਹੀਂ ਹੁੰਦੀ, ਮੈਂ ਕਿਹਾ ਮੈਂ ਤਾਂ ਬਸ ਐ ਸਾਰੇ ਸੀ ਗੱਲ
ਆ ਕੀ ਆ?
ਇਹ ਤਾਂ ਟਿਸ਼ੂ ਹੱਥ ਪੁੰਝੇ ਹੋਏ ਨੇ।
ਆਹ ਪੁੰਜਿਆ ਹੋਇਆ।
ਸ਼ੂਕ ਆਉਂਦੀ ਆ ਮੈਨੂੰ, ਮੈਂ ਤਾਂ ਹੀ।
ਨਾ ਭਾਬੀ, ਇਹਦੇ ਹੱਥ ਪੁੰਝੇ ਹੋਏ ਨੇ, ਲੈ, ਮੂੰਹ ਪੁੰਝਿਆ ਹੋਇਆ।
ਆਹ ਡਸਟਬਿਨ ਪਿਆ, ਇਹਦੇ ਵਿੱਚ ਸਿੱਟ ਦਿਆ ਕਰੋ।
ਡਸਟਬਿਨ ਉੱਥੇ ਕੀ ਕਰਨਾ? ਡਸਟਬਿਨ
ਉਧਰ ਤਾਂ ਲੋ, ਇਹ ਤਾਂ ਅਸੀਂ ਨੇ ਰੱਖਤਾ, ਤੁਸੀਂ ਨੇ ਯੂਜ਼ ਕਰਨਾ।
ਡਸਟਬਿਨ ਉੱਥੇ ਕੀ ਕਰਨਾ? ਤੂੰ ਚੱਕ ਕੇ ਇੱਧਰ ਕਰ ਲੈ।
ਪਤਾ ਹੀ ਨਹੀਂ ਸਾਨੂੰ ਤਾਂ ਉੱਥੇ ਡਸਟਬਿਨ ਆ, ਮੈਂ ਤਾਂ ਦੇਖਿਆ ਹੀ ਨਹੀਂ।
ਅਸੀਂ ਤਾਂ ਬਾਹਰ ਲਿਆ ਕੇ ਛੱਡ ਦਿੰਦੇ ਜਿਹੜਾ ਸਮਾਨ।
ਇੱਥੇ ਤਾਂ ਬੈਠੇ ਹੁੰਦੇ ਹੋ ਤੁਸੀਂ ਆ ਸੋਫਿਆਂ
ਪਹਿਲੀ ਗੱਲ ਮੈਂ ਤਾਂ ਉਹਦੇ ਘਰ ਦੇ, ਮੈਂ ਤਾਂ ਆਪਣੇ ਬੈਗ ਦੀ ਮੇਰੀ ਸਾਈਡ ਪਾਕਟ ਆ, ਮੈਨੂੰ ਕੂੜਾਦਾਨ ਬਣਾਇਆ ਹੋਇਆ, ਜਿਹੜੀ ਜਿਹਦੇ ਆਪਾਂ ਬੋਟਲ ਨਹੀਂ ਪਾਉਂਦੇ, ਉਹਦੇ ਸਾਰਾ ਮੇਰਾ ਕੂੜਾ ਹੀ ਹੁੰਦਾ।
ਠੀਕ ਆ, ਗੁੱਡ ਗੁੱਡ।
ਜਿੰਨੇ ਵੀ ਮੈਂ ਘਰੇ ਆ ਕੇ ਸੁੱਟ ਦਿੰਦੀ ਆ।
ਮੈਂ ਡਸਟਬਿਨ ਦਾ ਲਾਹਾ ਲਈਏ ਫਿਰ ਅੱਜ।
ਹੋਏ ਸਾਰੇ।
ਚੱਕ ਕੇ ਉਧਰ ਧਰ ਲੋ, ਉਹ ਖੁੰਝੇ 'ਚ।
ਰਹਿਣ ਠੀਕ ਆ।
ਭਰੀ ਪਈ ਹੈ ਚਾਕਲੇਟਾਂ ਦੇ
ਸਾਡੇ।
ਸਾਰੀਆਂ ਰਮਾਲਾਂ ਇਕੱਠੀਆਂ ਕਰਕੇ ਸੁਨੀਤਾ ਆਂਟੀ ਨੂੰ ਦੇ ਦੀ।
ਆਂਟੀ ਨੇ ਤਾਂ ਰਿਸਪਾਂਸ ਨਹੀਂ ਦਿੱਤਾ ਹੈਗਾ, ਆਂਟੀ ਨੇ ਤਾਂ ਮੈਂ ਕਾਹਨੂੰ ਰੱਖਣਾ ਫਿਰ।
ਨਾ, ਮੇਰੇ ਕੋਲ ਆ ਬੈਗ ਤਾਂ ਰੱਖੇ।
ਬੈਗ ਤਾਂ
ਮੈਂ ਤਾਂ ਅੱਜ ਇਹਨੇ ਬੈਗ ਇੱਥੇ ਤੱਕ ਤੇ ਚੁਕਾ ਕੇ ਬੈਗ ਇੱਥੇ ਰੱਖੇ ਨੇ। ਮੈਂ ਵੀ ਇੱਧਰ ਸਾਈਡ ਤੇ ਬੈਗ, ਉਧਰ ਹੋਊਗੀ ਤਾਂ ਮੈਂ ਪਹਿਲੀ ਸਾਈਡ ਤੇ ਬੈਗ ਰੱਖੂੰਗੀ, ਇੱਧਰ ਹੋਊਗੀ ਤਾਂ ਇੱਧਰ ਰੱਖਣੀ ਆ ਬੈਗ।
ਚੱਲ ਟੇਬਲ ਤੇ ਹੋਰ ਸਮਾਨ ਰੱਖਿਆ ਜਾਂਦਾ।
ਨਾ, ਮੈਂ ਸੋਫੇ ਤੇ ਬੈਗ ਰੱਖ
ਸਮਾਨ ਰੱਖਿਆ ਜਾਂਦਾ।
ਸਾਰੀਆਂ ਰਮਾਲਾਂ ਇਕੱਠੀਆਂ ਕਰਕੇ ਆਂਟੀ ਨੂੰ ਦੇ ਦੇਣੀਆਂ ਨੇ ਤੈਨੇ।
ਨਾ ਬਸ ਆਹ ਦੇਖ, ਆਪਣੇ ਲਈ ਹੈਗਾ, ਇਹ ਕੱਢੋ, ਸਾਫ਼ ਕਰੋ।
ਨੱਕ ਸਾਫ।
ਸਾਫ਼ ਕਰੋ ਚਾਹੇ ਮੂੰਹ ਸਾਫ਼।
ਆਂਟੀ ਨੂੰ ਦੇਤਾ। ਅੱਜ ਬੇਬੇ ਨਹੀਂ ਆਈ, ਨਹੀਂ ਬੇਬੇ ਨੂੰ।
ਆਜ਼ਾਦ ਨਹੀਂ।
ਆਓ।
ਨਾ, ਬੇਬੇ ਆਉਂਦੀ ਨੀ ਹੈਗੀ ਅੱਜ।
ਕਿਆ?
ਅੱਜ ਬੇਬੇ ਅਮਨ ਢਿੱਲੋਂ ਕੇ ਪਾਠ ਆ, ਉੱਥੇ ਗਈ ਆ।
ਅੱਜ ਉਹ ਤਾਂ ਵੀਰਵਾਰ ਨੂੰ ਕਹਿੰਦੀ ਸੀਗੀ।
ਪਤਾ ਨੀ ਭਾਈ, ਅੱਜ ਆ ਮੈਨੂੰ ਲੱਗਦਾ ਸ਼ਾਇਦ।
ਹਾਂ, ਦੀਵਾਨ ਆ ਕਹਿੰਦੀ।
ਦਮਾਨ ਦਾ ਨੀ ਮੈਨੂੰ ਪਤਾ, ਅਰਦਾਸ ਕਰਾਉਣਗੇ ਸ਼ਾਇਦ ਅੱਜ। ਐ ਕਹਿੰਦੀ
ਸ਼ਾਇਦ ਜੂੜਾ ਘੱਟ ਕਰਿਆ ਕਰ। ਜਿਹੜਾ ਕਹਿੰਦਾ ਜੂੜਾ ਕਰਦਾ ਉਹਦੇ ਵਾਲਾਂ ਦੀ ਗਰੋਥ ਨਹੀਂ ਵੱਧਦੀ।
ਜੁੜਾ ਕਰਦੀ ਨੀ, ਜੁੜਾ ਕਰਦੀ ਨੀ ਮੈਂ।
ਤੂੰ ਇਕੱਠੇ ਜੇ ਕਰਕੇ ਰੱਖਦੀ ਆ।
ਇਹ ਹੁਣ ਮੈਂ ਕਰਿਆ, ਮੈਨੂੰ ਨਾ ਘਬਰਾਹਟ ਹੋ ਰਹੀ ਸੀ।
ਊ ਤਾਂ ਇਹ ਖੁੱਲੀ ਰੱਖਦੀ ਜ਼ਿਆਦਾਤਰ, ਇਹ ਤਾਂ ਰਾਵੜ ਵੀ ਨੀ ਪਾਉਂਦੀ ਸੀ, ਤੂੰ ਜੂੜੇ ਦੀ ਗੱਲ ਕਰਦੀ ਆ।
ਜੂੜੇ ਨਾਲ ਤਾਂ ਵਾਲ ਵੱਧਦੇ ਨੇ।
ਕਹਿੰਦੇ ਕਰਨਾ ਨੀ ਚਾਹੀਦਾ।
ਹਾਂ, ਵਾਧੇ ਨੇ ਭੈਣੇ।
ਵੱਧਦੇ ਨਹੀਂ ਹੈਗੇ ਸਰਵਾਈਕਲ ਦੀ ਪ੍ਰੋਬਲਮ। ਨਹੀਂ ਨਹੀਂ ਭੈਣੇ, ਸਰਵਾਈਕਲ ਦੀ ਪ੍ਰੋਬਲਮ ਹੁੰਦੀ ਹੈ, ਲਗਾਤਾਰ ਜੂੜਾ ਕਰਨ ਨਾਲ ਵਾਲਾਂ ਦੀ ਗਰੋਥ ਨਹੀਂ ਵੱਧਦੀ, ਉੱਥੇ ਹੀ ਰੁਕਦੇ ਨੇ, ਖਿੱਚੇ ਜਾਂਦੇ ਨੇ ਵਾਲ।
ਜਦੋਂ ਆਪਾਂ ਨਾ, ਜਦੋਂ ਖੁੱਲੇ ਰੱਖਾਂਗੇ ਤਾਂ ਵਾਲ ਹਮੇਸ਼ਾ ਝੜਦੇ ਨੇ।
ਕੋਈ ਨੀ, ਫਿਰ ਵਾਧੇ।
ਗੁੱਤ ਗੁੰਦ ਕੇ ਰੱਖੋ, ਜੂੜਾ ਕਰਕੇ ਰੱਖੋ, ਵਾਲ ਬੁਛੇ ਰਹਿੰਦੇ ਨੇ।
ਗੁੱਤ ਕਰ ਲੈ, ਜੂੜਾ ਘੱਟ ਕਰੋ।
ਸੋਚਦੇ ਆ ਯਾਰ, ਕੱਲ ਨੂੰ ਮੈਂ ਸ਼ੂਟ ਕਰ ਲਾ ਸਾਡੇ ਚੈਨਲ ਦਾ ਜਾਂ ਫਿਰ ਮੈਂ ਕੱਲ ਨੂੰ ਬਾਹਰ ਕਰਾਂ। ਵੀਡੀਓ ਕਰ
ਦੇਖਾ, ਨੁਕਸਾਨ ਕਰਨਾ ਜਾਂ
ਕੱਲ ਨੂੰ ਆਪਦਾ ਸ਼ੂਟ ਕਰੂੰਗੀ, ਉਹ ਤਾਂ ਸ਼ੂਟ ਤਾਂ ਕੈਂਸਲ ਹੈ।
ਹਾਂ, ਫੇਰ ਉਹਦੇ ਚ ਕਮਾਈ ਆ ਤੇਰੀ।
ਹਾਂ, ਕਮਾਈ ਆ, ਮੈਂ ਸੋਚਿਆ ਸ਼ੂਟ ਕਰ ਲਾ। ਸਟੋਰੀ ਹਲੇ ਕੁਝ ਵੀ ਨਹੀਂ, ਸਟੋਰੀ ਵੀ ਸੋਚਣੀ ਆ, ਕੁਛ ਇਹ ਨਹੀਂ ਪਤਾ ਵੀ ਬੁਲਾਉਂਗੀ ਨੂੰ ਕੀ ਕਰੂੰਗੀ, ਹਲੇ ਕੁਛ ਨਹੀਂ ਪਤਾ। ਸੋਚਦੇ ਵੀ ਕਰਾਂ ਕੀ, ਮਤਲਬ ਵੀ ਜੇਬ 'ਚ ਹਲੇ ਪੈਸੇ ਨਹੀਂ, ਜ਼ਿਆਦਾ ਆਰਟਿਸਟਾਂ ਨੂੰ ਕਹਿਣਾ ਪਊਗਾ ਵੀ ਪੈਸੇ ਮੈਂ ਤੁਹਾਨੂੰ ਹਫ਼ਤੇ ਤੱਕ ਦਊਂਗੀ,
ਇਹ ਤਾਂ ਹੈਗਾ।
ਕਿਉਂਕਿ ਹਲੇ ਮੈਂ ਕੋਈ ਸੀਰੀਅਸ ਲੈਣੀ। ਮੈਂ ਪਰਸੋਂ ਸ਼ੂਟ ਕਰਕੇ ਹਟੀ, ਸੰਡੇ ਕਰਕੇ ਹਟੀ ਨਾ ਸ਼ੂਟ ਮੈਂ, ਕਿਉਂਕਿ ਹਫ਼ਤੇ ਦੇ ਵਿੱਚ ਹੁਣ ਮੈਂ ਅਹ, ਸੱਤ ਦਿਨਾਂ ਦੇ ਵਿੱਚ ਦੋ ਦਿਨ ਤੁਹਾਡੇ ਸ਼ੂਟ ਕਰਦੀ, ਤੁਹਾਡੇ ਪੇਮੈਂਟ ਫੜੀ ਸੀ, ਮੈਂ ਉਹ ਕਟਵਾ ਦਿੰਦੀ ਆ, ਲੈ ਕੇ ਨਹੀਂ ਆਂਦੀ। ਇੱਕ ਦਿਨ ਆਪਦਾ ਸ਼ੂਟ, ਪਿੱਛੇ ਬਚੇ ਚਾਰ ਦਿਨ।
ਹੂੰ ਹੂੰ।
ਚਾਰ ਦਿਨਾਂ ਦੇ ਵਿੱਚ ਦੋ ਦਿਨ ਦੇ ਸ਼ੂਟਾਂ ਦਾ ਖਰਚਾ ਮੇਰਾ ਵਗ ਜਾਂਦਾ ਉਹਦੇ ਚ, ਆਹ ਆਪਦੇ ਜਿਹੜੇ ਚੈਨਲ ਤੇ ਸ਼ੂਟ ਕਰਦੀ ਆ। ਵਿੱਚ ਦੋ ਦਿਨ ਦਾ ਬਚਦਾ, ਦੋ ਦਿਨ ਦਾ ਹੋਰ ਘਰ ਦੇ ਵੀ ਖਰਚੇ ਨੇ, ਜਿਵੇਂ ਸਾਰੇ ਨੇ, ਕਾਕੇ ਦੇ ਨੇ, ਮੇਰੇ ਨੇ, ਉਹ ਖਰਚੇ।
ਹੋਰ ਹੋਰ ਇਹ ਤਾਂ ਹੈਗਾ।
ਦੋ ਦਿਨ ਦਾ ਹੀ ਖਰਚਾ ਹੁੰਦਾ ਮੇਰਾ। ਤਿੰਨ ਹਜ਼ਾਰ ਦੇ ਵਿੱਚ ਮੈਂ ਸਾਰਾ ਕੁਝ ਦੁੱਧ ਦਾ ਵੀ ਦੇਖਣਾ। ਇਸ ਵਾਰ ਮੈਂ ਦੁੱਧ ਦਾ ਬਿੱਲ ਮੈਂ ਦਿੱਤਾ ਵੀਹ ਤਰੀਕ ਨੂੰ, ਮੈਂ ਉਹਨੂੰ ਕਹਿਤਾ ਸੀ, ਮੈਂ ਕਿਹਾ ਵੀ ਇਸ ਵਾਰ ਮੈਂ ਲੇਟ ਦਊਂਗੀ ਤੈਨੂੰ, ਅੱਗੇ ਦਸ ਨੂੰ ਪੰਜ ਹਜ਼ਾਰ
ਚੱਲ ਹੋਏ ਜਾਂਦਾ ਅੱਗੇ ਪਿੱਛੇ ਸਾਰਾ ਕੁਛ।
ਕਿੰਨੇ ਕਿਲੋ ਦੁੱਧ? ਕਿਲੋ।
ਡੇਢ ਕਿੱਲੋ ਉਹ ਤਾਂ ਮੈਂ ਮੱਝ ਲਾਂਗਾ।
ਕਿੰਨੇ ਰੁਪਈਏ ਆ ਸੰਗਰੂਰ ਦੁੱਧ ਦਾ ਰੇਟ?
ਅਹ ਇਹ ਤਾਂ ਅਸੀਂ ਕਾਕੇ ਵਾਸਤੇ ਲੈਂਦੇ ਆ, ਤਾਂ ਜਾਂ ਕਾਕੇ ਦੇ ਦਿੰਦੇ ਆ, ਉਹ ਗਾਂ ਦਾ ਲੈਂਦੇ ਉਹਦੇ ਵਾਸਤੇ ਪੰਤਾਲੀ ਰੁਪਏ।
ਗਾਂ ਦਾ ਵੀ ਪੰਤਾਲੀ ਹੋ ਰਿਹਾ ਤੇ ਮੱਝ ਦਾ?
ਗਾਂ ਦਾ ਪੰਤਾਲੀ ਰੁਪਏ,
ਸ਼ਹਿਰਾਂ ਚ ਹੋ ਰਿਹਾ, ਆਪਣੇ ਪਿੰਡਾਂ ਚ ਤਾਂ ਕੋਈ ਤੀਹ।
ਆਪਣੇ ਤਾਂ ਤੀਹ ਪੈਂਤੀ ਏ ਆ।
ਕਿਉਂਕਿ ਉਹ ਦੂਜਾ ਦੁੱਧ ਤਾਂ ਫਿਰ ਬੱਚੇ ਦੇ ਭਾਰੀ ਹੁੰਦਾ ਨਾ ਦੂਜਾ ਦੁੱਧ ਬੱਚੇ ਵਾਸਤੇ।
ਹਾਂ, ਉਹ ਦੂਸਰੇ ਦੁੱਧ ਦਾ ਰੇਟ ਕਿੰਨਾ?
ਦੂਜਾ ਸੱਠ, ਪਚਵੰਜਾ, ਸੱਠ।
ਸੱਠ ਤਾਂ ਆਪਣੇ ਆਮ ਆ।
ਵਿੱਚ ਪੈਂਹਠ ਵੀ ਆ, ਪੈਂਹਠ ਵੀ।
ਸੱਠ ਸੱਠ ਅਸੀਂ ਜਿਹੜਾ ਲੈਂਦੇ ਸੱਠ ਆ, ਠੀਕ ਆ, ਵਧੀਆ ਉਹ ਸੱਠ ਲੈਂਦੇ ਹਾਂ ਅਸੀਂ, ਵਧੀਆ। ਮਤਲਬ ਮਲਾਈ ਮਲੂਈ ਸੋਹਣੀ ਆਉਂਦੀ ਆ ਉੱਤੇ।
ਸਾਡੇ ਜਿਹੜੇ ਸਾਡੇ ਜਿਹੜੇ ਮਲੇਰਕੋਟਲੇ ਮੱਝਾਂ ਰੱਖੀਆਂ, ਤਬੇ ਤਬੇਲਾ ਇੱਕ, ਉਹ ਚੌਦਾਂ ਚੌਦਾਂ ਹੀ ਦੁੱਧ ਡੋਲੂਆਂ 'ਚ ਪਾਉਂਦੇ ਨੇ, ਕੋਈ ਪਾਣੀ ਨਹੀਂ, ਕੋਈ ਧਾਣੀ ਨਹੀਂ।
ਹੁਣ ਤੱਕ ਅਸੀਂ ਬਾਹਰੋਂ ਘਿਓ ਨਹੀਂ ਬਣਾਇਆ, ਮੇਰੇ ਮੰਮੀ ਨੂੰ ਹੋ ਗਏ ਸਾਨੂੰ ਚਾਰ ਪੰਜ ਸਾਲ ਹੋ ਗਏ, ਅਸੀਂ ਕਦੇ ਬਾਹਰੋਂ ਘਿਓ ਨਹੀਂ ਲਿੱਤਾ, ਸਾਰਾ ਘਰੋਂ।
ਉਹ ਸੱਤਰ ਰੁਪਏ ਕਿੱਲੋ ਦਿੰਦੇ ਨੇ।
ਹਲੇ ਵੀ ਸਾਡੇ ਦੋ ਡੱਬੇ ਘਿਓ ਦੇ
ਹੂੰ।
ਨਾਲ ਦੀ ਨਾਲ ਚੋਈ ਜਾਂਦੇ, ਨਾਲ ਦੀ ਨਾਲ ਡੋਲੂਆਂ 'ਚ ਪਾਈ ਜਾਂਦੇ,
ਭਰੇ ਪਏ ਨੇ। ਕੱਲ ਅਸੀਂ ਘਿਓ ਦੇ ਦੇਸੀ ਘਿਓ ਦੀ ਤੜਕਾ
ਅੱਛਾ।
ਸਾਹਮਣੇ ਹੀ ਪਾਉਂਦੇ ਨੇ ਕਸਟਮਰ ਦੇ, ਸੱਤਰ
ਲਾਉਂਦੇ ਹਾਂ,
ਠੀਕ,
ਰੁਪਏ ਦਿੰਦੇ ਨੇ ਉਹ।
ਦੇਸੀ ਘਿਓ ਨਾਲ ਰੋਟੀਆਂ ਬਣਾਉਂਦੇ ਹਾਂ, ਸਾਰਾ ਕੁਛ ਦੇਸੀ ਘਿਓ
ਫੇਰ ਤਾਂ ਠੀਕ ਆ, ਸੱਤਰ ਤਾਂ ਕੋਈ ਜ਼ਿਆਦੇ ਨੀ।
ਹਾਂ, ਦੁੱਧ ਦੁੱਧ ਬਹੁਤ ਵਧੀਆ ਹੁੰਦਾ, ਮੱਝਾਂ ਤਬੇਲਾ ਹੀ ਆ ਉਹਨਾਂ ਦਾ।
ਫੇਰ ਬਸ ਫੇਰ ਉਹ ਤਾਂ ਦਿੰਦੇ ਨੇ।
ਦੋ ਡੱਬੇ ਹਲੇ ਵੀ ਭਰੇ ਪਏ ਨੇ ਪੰਜੀਰੀ ਪੰਜੀਰੀ ਨੂੰ ਕਦੇ ਅਸੀਂ ਬਾਹਰੋਂ ਨੀ ਲਿੱਤਾ।
ਕਾਫੀ ਫੇਮਸ ਨੇ ਦੁੱਧ ਨੂੰ ਲੈ ਕੇ।
ਹੂੰ, ਆ ਪਰਸ ਹੋਰ ਨਵਾਂ ਲਿਆਈ ਨੀ।
ਇਹ ਹੁਣ ਨਹੀਂ ਲਿਆਤਾ, ਇਹ ਹੋ ਗਏ ਲਿਆ ਕੇ ਧਰਤਾ ਸੀ ਬਸ।
ਉਹਦੇ ਤਾਂ ਤੇਰੀ ਮੰਮੀ ਵਾਲਾ ਲਿਆਈ ਤੀ ਮਾਂ ਚੱਕ ਕੇ, ਉਹ ਕਰ ਵੀ ਦਿੱਤਾ ਰਿਟਾਇਰ ਇੱਕ ਦਿਨ ਚ।
ਮਾਂ ਥੋੜੇ ਦਿਨ ਮੈਂ।
ਦੇਖਾਂ ਦੂਜੀ ਸਾਈਡ ਵੀ ਆਈ ਆ।
ਹਾਂ, ਪਲੇਨ ਹੀ ਆ।
ਹੂੰ, ਸੋਹਣਾ।
ਇਹ ਮੈਂ ਜਨਮ ਦਿਨ ਵੇਲੇ ਲਿਆਤਾ ਸੀ, ਫਿਰ ਤੁਸੀਂ ਦਿੱਤਾ ਸੀਗਾ, ਫਿਰ ਮੈਂ ਉਹ ਲੈ ਯੂਜ਼ ਕਰਨ ਲੱਗ ਗਈ, ਫਿਰ ਮੈਂ ਉਦੋਂ ਲਿਆਤਾ ਸੀ।
ਇਹਨਾਂ ਦੇ ਇੱਕੇ ਜਿੱਪ ਜੀ ਹੁੰਦੀ ਆ। ਇਹ ਊਂ ਮੇਰੇ ਉਹ ਕੌਫੀ ਵਰਗਾ ਹੀ ਆ।
ਹਾਂ।
ਵਾਈਟ ਕੌਫੀ ਆ ਇਹ।
ਠੀਕ ਹੈ, ਅ, ਮਤਲਬ ਬਸ ਸਸਤਾ ਵੀ ਪੈਂਦਾ ਹੈ।
ਹਲਕਾ ਜਿਹਾ।
ਇਹ ਚਾਹੇ ਮੇਰਾ ਮਹੀਨਾ ਵੀ ਚੱਲ ਜਾਣਾ ਮੈਨੂੰ ਤਾਂ ਵੀ ਦੁੱਖ ਨਹੀਂ, ਚਾਹੇ ਦੋ ਮਹੀਨੇ ਚੱਲ ਜਾਣ ਮੈਨੂੰ ਤਾਂ ਵੀ ਦੁੱਖ ਨਹੀਂ। ਬਦਲ ਬਦਲ ਕੇ ਬਦਲ ਜਾਂਦੀ ਹੈ।
ਹੂੰ।
ਇਹ ਤਾਂ ਮੈਨੂੰ ਬਹੁਤ ਸਸਤਾ ਪੈ ਗਿਆ ਸੀ।
ਲਿਸ਼ਕਦਾ ਬਹੁਤ ਆ।
ਸੋਹਣਾ ਤਾਂ ਹੀ ਤਾਂ ਲਿੱਤਾ ਮੈਂ, ਬਾਅਦ ਚ ਸੋਹਣੀ ਲੱਗੀ।
ਹੂੰ।
ਵਾਟਰਪ੍ਰੂਫ ਹੈ, ਅੱਜ ਮੀਂਹ ਪੈ ਰਿਹਾ ਸੀ ਨਾ, ਮੈਂ ਤਾਂ ਹੀ ਲਿੱਤਾ। ਅੱਜ ਪਾਣੀ ਨਹੀਂ ਜਾਣਾ।
ਹੋਰ ਥੋੜਾ ਤੂੰ ਤੁਰ ਕੇ ਸਫ਼ਰ ਕਰਦੀ।
ਨਾ, ਸੰਗਰੂਰ ਮੀਂਹ ਸੀਗਾ ਜਦੋਂ ਮੈਂ ਘਰੋਂ ਚੱਲੀ, ਮੀਂਹ ਪੈਂਦਾ ਸੀ, ਮੈਂ ਬੱਸ ਚੜੀ ਹਾਂ ਜਦੋਂ।
ਅੱਛਾ ਜੀ। ਠੀਕ ਆ।
ਇੱਕ ਇੰਚ ਚ ਬੱਸ ਲੰਘ ਗਈ, ਫਿਰ ਮਾਮੂ ਨੇ ਮੈਨੂੰ ਸੁਨਾਮੀ ਗੇਟ ਛੱਡਿਆ।
ਓਕੇ।
ਦੋ ਕੁ ਮਿੰਟ ਦਾ ਫਰਕ ਨਾਲ ਲੰਘ ਗਿਆ। ਚਲੋ ਆਏ।
ਰੱਬ ਤਾਂ ਮੀਂਹ ਪਾਉਣੋਂ ਹੀ ਨਹੀਂ ਹਟ ਰਿਹਾ, ਤਾਂ ਹੀ ਵੀਡੀਓ ਹੋ ਗਈ, ਆਰਾਮ ਨਾਲ ਬੈਠੇ ਹੋ।
ਮਿਊਜ਼ਿਕ ਕਰਨਾ ਪਊਗਾ, ਚਾਰਜ ਹੋ ਜਾਏ ਇੱਕ। ਰਾਤ ਮੈਂ ਸਾਢੇ ਬਾਰਾਂ ਵਜੇ ਵੀਡੀਓ ਐਡਿਟ ਕਰਕੇ ਐਕਸਪੋਰਟ ਕਰਤੀ ਬਿਨਾਂ ਮਿਊਜ਼ਿਕ ਤੋਂ ਕਰਕੇ ਪੈ ਗਈ। ਸਵੇਰੇ ਮੈंने ਲਾਇਆ, ਵੀਹ ਪਰਸੈਂਟ ਸੀਗਾ ਫੋਨ, ਸਵੇਰੇ ਲਾਇਆ ਹੁਣ ਪੰਜਾਹ ਪਰਸੈਂਟ ਕਰਕੇ ਲਿਆਈ ਸੀ ਮੈਂ, ਅੱਧਾ ਘੰਟਾ ਲਾਇਆ ਸੀ ਮੈंने, ਪੰਜਾਹ ਪਰਸੈਂਟ ਕਰਕੇ ਫੋਨ ਲੈ ਆਈ।
ਹੂੰ।
ਆ ਹੁਣ ਇੱਕ ਵਾਰੀ ਫੁੱਲ ਹੋ ਜਾਂਦੇ, ਸਾਰਾ ਦਿਨ ਮੇਰਾ ਵਧੀਆ ਕੱਟ ਜੂ, ਐਡੀਟਿੰਗ ਵੀ ਹੋ ਜੂਗੀ।
ਇੱਕ ਵਾਰ ਸੌ ਹੋ ਜਾਏ ਨਾ ਫੇਰ ਤਾਂ ਵਧੀਆ ਹੋ ਜਾਂਦਾ, ਜੇ ਆਪਾਂ ਘੱਟ ਘੱਟ ਜਾ ਕਰੀ ਜਾਈਏ, ਚਲਾਈ ਜਾਈਏ, ਫੇਰ ਨੀ।
ਹਾਂ, ਮੈਂ ਕਰ ਮੈਂ ਘਰੋਂ ਕਰਕੇ ਨਹੀਂ ਲੈ ਕੇ ਆਈ ਨਾ ਅੱਜ। ਵੈਸੇ ਇਹਦੀ ਇਹਦੀ ਤਾਂ ਹੈਗੀ ਬੈਟਰੀ ਬੈਕਅਪ ਅੱਛੀ ਹੈ ਪਹਿਲਾਂ ਉਹ ਆਈਫੋਨ ਨਾਲ ਤਾਂ, ਕਿਉਂਕਿ ਹੈਗੀ ਹੁਣ ਵਧੀਆ ਹੈ।
ਹੂੰ। ਉਹ ਤਾਂ ਆਪਦੇ ਬਰਤਨ ਦੀ ਉਹ ਹੁੰਦੀ ਆ ਹਨਾ।
ਨਹੀਂ, ਸਾਰਾ ਦਿਨ ਵਰਤਦੀ ਆ ਤਾਂ ਵੀ ਮੈਂ ਇੱਕ ਵਾਰੀ ਸਵੇਰੇ ਚਾਰਜ ਕਰ ਲਾ ਤਾਂ ਵੀ ਮੈਨੂੰ ਸਾਰਾ ਦਿਨ ਚਾਰਜ ਨਹੀਂ ਲਾਉਣਾ ਪੈਂਦਾ।
ਹੂੰ।
ਉਹ ਘੱਟ ਲਾਉਂਦੀ ਆ, ਪਰ ਮੈਂ ਸਵੇਰੇ ਨਹੀਂ ਚਾਰਜ ਕਰਦੀ। ਸਿਆਪਾ ਮੈਂ ਘਰੋਂ ਹੀ ਚਾਰਜ ਕਰਨਾ ਦੀ ਘੋਲ ਕਰਦੀ ਹਾਂ।
ਹੂੰ।
ਸਵੇਰੇ ਉੱਠ ਕੇ ਚਾਰਜ ਲਾਉਣ ਦੀ ਘੋਲ ਹੋ ਜਾਂਦੀ ਹੈ।
ਹੂੰ, ਇਹ ਤਾਂ ਹੈਗਾ। ਹਾਂਜੀ, ਹੁਣ ਵਾਰੀ ਆਈ ਆ ਕਮੈਂਟਾਂ ਦੀ ਹੈ ਨਾ, ਜਿਨ੍ਹਾਂ ਦੇ ਆਪਾਂ ਨੇ ਨਾਮ ਕਮੈਂਟਾਂ ਵਿੱਚ ਬੋਲਣੇ, ਜਿਹੜਿਆਂ ਨੇ ਆਪਾਂ ਨੂੰ ਕਮੈਂਟ ਕੀਤੇ ਹੋਏ ਨੇ। ਪਹਿਲਾ ਨਾਮ ਹੈਗਾ ਜੀ ਅਮਿਤ ਅਚਰਾ, ਗੁਰਜੰਟ ਸਿੰਘ ਅਤੇ ਸੁਮਨ ਜੈ, ਰਾਜਵਿੰਦਰ ਕੌਰ ਯੂਕੇ ਤੋਂ, ਮੁਹੰਮਦ ਅਫਜ਼ਲ ਕਲਵਾਣੋ ਤੋਂ ਨੇ, ਪਿਚਸ, ਗੋਪੀ ਚਹਿਲ, ਮਹਿਰਾ ਮਨਪ੍ਰੀਤ। ਇਹ ਕਹਿੰਦੇ ਮੇਲੇ 'ਤੇ ਕਿੱਥੇ ਗਏ ਸੀ? ਅਸੀਂ ਮੇਲੇ 'ਤੇ ਜੋਗੀ ਪੀਰ ਗਏ ਸੀ ਜੀ, ਮਾਨਸਾ ਜ਼ਿਲ੍ਹੇ 'ਚ। ਅਤੇ ਜਸਵੰਤ ਬਾਵਾ, ਖੇਤਾਂ ਵਾਲੇ ਜੱਟ, ਕੁਲਵੰਤ ਸਿੰਘ, ਸੁੱਖੀ ਧੀਮਾਨ, ਮੰਨੂ ਗਰੇਵਾਲ। ਇਹ ਕਹਿੰਦੇ ਵੀ ਤੁਸੀਂ ਨੇ ਜੋਗੀ ਪੀਰ ਰਾਤ ਕੱਟੀ ਸੀ। ਹਾਂਜੀ, ਐਤਕੀ ਆਪਾਂ ਨੇ ਟਰੈਕਟਰ ਦੀ ਸੁੱਖ ਦੇਣੀ ਸੀ ਅਤੇ ਆਪਾਂ ਐਤਕੀ ਰਾਤ ਲਾ ਕੇ ਆਏ ਹਾਂ। ਪਿੰਦਰ ਸਿੰਘ ਵੀਰੋਵਾਲ, ਰਵਿੰਦਰਜੀਤ ਕੌਰ, ਮੱਲ ਸਿੰਘ ਮਾਨ ਕੈਨੇਡਾ ਤੋਂ ਜੀ, ਅਤੇ ਸਵਨੂਰ ਸਰੋਂ, ਮਨਿੰਦਰ ਕੌਰ, ਰਵਨੀਤ ਸਿੰਘ, ਮਨਜਿੰਦਰ ਮਨਜਿੰਦਰ ਸਿੰਘ ਭੁੱਲਰ ਅਤੇ ਬਿੰਦਰ ਸਿੰਘ, ਆਸ਼ੂਪ੍ਰੀਤ, ਗੁਰਵਿੰਦਰ ਕੌਰ, ਸਤਿਗੁਰ ਸਿੱਧੂ, ਸੋਨੀ ਉੱਪਲ, ਨਵਜੋਤ ਵਾਲ ਕੈਨੇਡਾ ਤੋਂ, ਬੱਬਲ ਹੰਗਾ, ਮਨਪ੍ਰੀਤ ਸਿੰਘ, ਸੁਖਵੀਰ ਕੌਰ ਅਤੇ ਦਿੜਬਾ ਫੈਮਿਲੀ ਵਲੋਗਸ, ਸੁਨੀਤਾ ਰਾਣੀ, ਅਬਾਬ ਅਤੇ ਵੀਰਪਾਲ ਬਰਾੜ। ਇਹ ਕਹਿੰਦੇ ਤੁਹਾਡਾ ਕਿਹੜਾ ਪਿੰਡ ਆ? ਸਾਡਾ ਪਿੰਡ ਉੱਭਿਆ ਜੀ, ਜ਼ਿਲ੍ਹਾ ਸੰਗਰੂਰ, ਅਤੇ ਆਪਣੇ ਨੇੜੇ ਸ਼ਹਿਰ ਆ ਜਿਹੜਾ ਉਹ ਦਿੜਬਾ ਪੈਂਦਾ ਜੀ। ਦਿੜਬਾ ਲਾ ਲਓ ਜਾਂ ਪਤੜਾ ਲਾ ਲਓ, ਦੋਨਾਂ ਦੇ ਵਿਚਕਾਰ ਜੇ ਆ। ਇੰਦਰਜੀਤ ਇੰਦਰ ਅਤੇ ਸਤਨਾਮ ਸਿੰਘ, ਹਰਪ੍ਰੀਤ ਸਿੰਘ, ਨਿਰਮਲ ਢਿੱਲੋਂ, ਨਾਜਰ ਸਿੰਘ, ਗੱਗੂ ਔਲਖ, ਗੇਮਿੰਗ, ਜਸਪ੍ਰੀਤ ਕੌਰ, ਗੁਰਪ੍ਰੀਤ ਸਿੰਘ, ਕੋਮਲ ਬਾਦਸ਼ਾਹ ਅਤੇ ਜੋਬਨ ਜੱਟ, ਜਾਦੀ ਸੋਹੀ। ਇਹ ਕਹਿੰਦੇ ਵੀ ਤੁਹਾਡੇ ਨਾਨਕੇ ਕਿੱਥੇ ਨੇ? ਮੇਰੇ ਨਾਨਕੇ ਟੰਡਿਆਲ ਨੇ ਜੀ ਅਤੇ ਵਿੱਕੀ ਹੋਰਾਂ ਦੇ ਨਾਨਕੇ ਸ਼ਾਹਪੁਰ ਨੇ। ਸਾਡੇ ਨਾਨਕੇ ਟੰਡਿਆਲ ਨੇ ਅਤੇ ਜਿਹੜੇ ਉੱਭਿਆ ਦੇ ਕੋਲ ਪਤੜਾ ਕੋਲ ਹੀ ਪੈ ਜਾਂਦੇ ਨੇ। ਅਮਨਦੀਪ, ਸੁਖਵੀਰ ਕੌਰ, ਕੁਲਦੀਪ ਸਿੰਘ, ਗਗਨਦੀਪ ਜਲਵੇੜਾ, ਗੁਰਜੰਟ ਸਿੰਘ, ਜੀਤ ਢਿੱਲੋਂ, ਜਸਕਰਨ ਢੀਂਡਸਾ, ਗੁਰਵਿੰਦਰ ਸਿੰਘ। ਇਹ ਕਹਿੰਦੇ ਵੀ ਹਰਪ੍ਰੀਤ ਕਿੱਥੋਂ ਦਵਾਈ ਲੈ ਕੇ ਆਉਂਦੀ ਆ? ਹਰਪ੍ਰੀਤ ਜੀ ਦਿੜਬੇ ਤੋਂ, ਆਹ ਸੌਰੀ, ਪਟਿਆਲੇ ਤੋਂ ਦਵਾਈ ਲੈ ਕੇ ਆਉਂਦੀ ਆ, ਸੁਧਾਨਾ ਡਾਕਟਰ ਆ ਹੈ ਨਾ, ਉੱਥੋਂ ਉਹਦੇ ਫੇਸ ਦਾ ਟਰੀਟਮੈਂਟ ਚੱਲ ਰਿਹਾ। ਸਰਬਜੀਤ ਕੌਰ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਇਕਬਾਲ ਸੰਧੂ ਮੁਕਤਸਰ ਤੋਂ ਜੀ, ਮਨਜਿੰਦਰ ਸਿੰਘ ਭੁੱਲਰ, ਦੀਪ ਹਰੀਕਾ ਅਮਰਜੀਤ ਕੌਰ ਚੋਟੀਆਂ ਤੋਂ, ਸੁਮਨ ਜੈ, ਸਵਨੂਰ ਸਰੋਹ, ਕੁਲਵੰਤ ਸਿੰਘ, ਜਸਪਾਲ ਕੌਰ ਢੀਂਡਸਾ, ਹਰਜਪ ਕੌਰ, ਅਮਨ ਧੀਮਾਨ, ਜੈਮੀ ਜੈਮੀ ਫਨ, ਵਿੱਕੀ ਪਾਕਿਸਤਾਨ ਤੋਂ ਜੀ, ਸੰਦੀਪ ਹਾਂਡਾ, ਸਮੀਰਾ ਸਕੋਟਲੈਂਡ ਤੋਂ, ਅਮਨ ਬਰਾੜ, ਬਲਦੇਵ ਸਿੰਘ ਅਤੇ ਜਸ਼ ਜਸ਼ਨ ਮਾਨ। ਇਹ ਸਾਰੇ ਨਾਮ ਸੀ ਜੀ ਜਿਹੜਿਆਂ ਦੇ ਆਪਾਂ ਨੂੰ ਕਮੈਂਟ ਆਏ ਨੇ। ਅਤੇ ਇੱਕ ਜਿਹੜਾ ਆਪਾਂ ਨੇ ਵੀ ਆਪਣੇ ਕਣਕ ਨੂੰ ਅੱਗ ਲੱਗੀ ਆ ਹੈ ਨਾ, ਉਹ ਬਲੌਗ ਪਾਇਆ ਸੀ ਅਤੇ ਉਹ ਜਿਹੜੀ ਕਣਕ ਲੱਗੀ ਆ ਜੀ, ਆਪਣੇ ਨਾਲ ਹੀ ਪਿੰਡ ਆ ਲਾੜ ਮਜਾਰਾ, ਉਹਦੇ ਖੇਤ ਆਪਣੇ ਨਾਲ ਹੀ ਲੱਗਦੇ ਨੇ, ਉੱਥੇ ਲੱਗੀ ਆ। ਉੱਥੇ ਕਈ ਕਿੱਲੇ ਤਾਂ ਤੂੜੀ ਦੇ ਮੱਚ ਗਏ ਅਤੇ ਕਾਫੀ ਜ਼ਿਆਦਾ ਵੀ ਕਣਕ ਮੱਚ ਗਈ। ਉਹ ਜਿਹੜੀ ਹਵਾ ਉਹ ਆਪਣੇ ਖੇਤਾਂ ਦੇ ਨਾਲ ਹੀ ਖੇਤ ਲੱਗਦੇ ਸੀ ਵੀ ਚਲੋ ਇੰਨਾ ਕੁ ਵੀ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈਗਾ ਵੀ ਲੋਕਾਂ ਨੇ, ਕਿਉਂਕਿ ਨੇੜੇ ਦੇ ਦੋ ਪਿੰਡ ਹੋ ਗਏ ਤਾਂ ਫਟਾਫਟ ਕੁਛ ਉੱਭਿਆ ਤੋਂ ਵਗ ਗਏ, ਕੁਛ ਲਾੜ ਮਜਾਰੇ ਤੋਂ, ਸਾਰਿਆਂ ਨੇ ਵੀ ਬੁਝਾ ਤੀ ਅੱਗ ਨੂੰ। ਫੇਰ ਵੀ ਵੀ ਚਲੋ ਤੀਹ ਚਾਲੀ ਕਿੱਲਿਆਂ ਦਾ ਨੁਕਸਾਨ ਤਾਂ ਹੋ ਹੀ ਗਿਆ ਹੈ ਨਾ, ਕਿਸੇ ਦੇ ਦੋ ਕਿੱਲੇ, ਕਿਸੇ ਦੇ ਚਾਰ ਕਿੱਲੇ, ਔਖਾ ਹੋ ਜਾਂਦਾ। ਜਿਨ੍ਹਾਂ ਦੇ ਵਿਚਾਰਿਆਂ ਦੇ ਉਹੀ ਖਾਣ ਨੂੰ ਦਾਣੇ ਸੀ, ਉਹੀ ਮੱਚ ਗਏ, ਉਹਨਾਂ ਦਾ ਜ਼ਿਆਦਾ ਬੁਰਾ ਹਾਲ ਆ।
ਬਾਕੀ ਤੂੜੀ ਮੱਚ ਗਈ ਜਿਹੜਿਆਂ ਦੀ ਤੂੜੀ ਕਰਨ ਵਾਲੀ ਸੀ। ਕੁਛ ਲੋਕ ਥੋੜ੍ਹੀ ਜਿਹੀ ਆਪ ਵੀ ਕਾਹਲੀ ਕਰਦੇ ਨੇ ਅਤੇ ਲਵੇ ਇੱਧਰ ਕਣਕ ਖੜ੍ਹੀ ਆ, ਦੂਸਰੀ ਸਾਈਡ ਕਣਕ ਖੜ੍ਹੀ ਆ, ਵੀ ਆਪਾਂ ਨੇ ਬਚਾ ਲਓ, ਦੋ ਕਿੱਲੇ ਵੱਢ ਲਏ, ਉਹਨਾਂ ਦੀ ਛੇਤੀ ਤੂੜੀ ਕਰਨ ਲੱਗ ਜਾਂਦੇ ਨੇ। ਫਿਰ ਉਹਦਾ ਸਾਰੀ ਦਾ ਨੁਕਸਾਨ ਵੀ ਕੋਈ ਪਤਾ ਨਹੀਂ ਹੁੰਦਾ ਹੈਗਾ ਹੈ ਨਾ, ਕੋਈ ਅੱਗ ਉੱਗ ਦਾ ਪਤੰਗਾ ਰੀਪਰ 'ਚੋਂ ਵੀ ਉਹ ਹੋ ਜੇ ਨਿਕਲਿਆ ਵੀ, ਨਾਲੇ ਅਗਲੇ ਦੀ ਕਣਕ ਮਚਾਉਣਗੇ, ਨਾਲੇ ਆਪਦੀ ਮਚਾਉਂਦੇ ਨੇ ਇਸ ਤਰ੍ਹਾਂ। ਅਤੇ ਉਹ ਜਿਹੜੀ ਅੱਗ ਲੱਗੀ ਆ ਉਹ ਲਵੇ ਗਰੈਡ ਸੀ ਅਤੇ ਗਰੈਡ ਵਿੱਚੋਂ ਕੋਈ ਉਹ ਹੋ ਗਿਆ, ਚਿੰਗਾੜੀ ਨਿਕਲ ਆਈ ਅੱਗ ਦੀ, ਪਤਾ ਨਹੀਂ ਤਾਰਾਂ ਤੂਰਾਂ ਕੁਛ ਵੀ ਉਹ ਹੋਇਆ ਵੀ ਮਤਲਬ ਗਰੈਡ ਦੇ ਵਿੱਚੋਂ ਹੀ ਅੱਗ ਲੱਗੀ ਆ। ਅਤੇ ਕਿਉਂਕਿ ਸ਼ਾਇਦ ਮੈਨੂੰ ਲੱਗਦਾ ਲਾਈਟ ਲੂਟ ਵੀ ਘੱਟੇ ਕੱਟਦੇ ਸੀ, ਤਾਂ ਕਰਕੇ ਉਹਨਾਂ ਦੀ ਗਲਤੀ ਕਰਕੇ ਹੀ ਹੋਇਆ ਸਾਰਾ ਅਤੇ ਉਹਦੇ ਨਾਲ ਖੇਤਾਂ 'ਚ ਅੱਗ ਲੱਗ ਗਈ ਜਾ ਕੇ, ਕਿਉਂਕਿ ਪੱਕੀ ਫਸਲ ਆ ਹੈ ਨਾ, ਸੁੱਕੀ, ਮਾੜਾ ਜਿਹਾ ਪਤੰਗੇ ਦੀ ਜ਼ਰੂਰਤ ਆ, ਉਹ ਤਾਂ ਭੱਜ ਕੇ ਅੱਗ ਲੱਗਦੀ ਆ ਉਹਨੂੰ ਤਾਂ। ਅਤੇ ਚਲੋ ਫਿਰ ਵੀ ਆਪਾਂ ਤਾਂ ਇਹੀ ਕਹਿੰਦੇ ਵੀ ਪਰਮਾਤਮਾ ਵੱਲੋਂ ਵੀ ਬਹੁਤ ਬਚਤ ਰਹਿ ਗਈ ਹੈ ਨਾ, ਵੀ ਜ਼ਿਆਦਾ ਨੁਕਸਾਨ ਹੋਣ ਤੋਂ ਬਚ ਗਿਆ। ਤੀਹ ਪੈਂਤੀ ਕਿੱਲੇ ਤਾਂ ਫੇਰ ਵੀ ਕਣਕ ਦੇ ਮੱਚ ਹੀ ਗਏ। ਅਤੇ ਮੱਘਰ ਗਿਆ ਸੀ ਬੁਝਾਉਣ ਵਾਸਤੇ ਅਤੇ ਉਹਨੇ ਫਿਰ ਵੀਡੀਓ ਬਣਾ ਲਈ ਸੀ। ਅਤੇ ਹੋਰ ਵੀ ਕਈ ਥਾਵਾਂ 'ਤੇ ਅੱਗ ਲੱਗੀ ਆ ਹੈ ਨਾ ਵੀ ਊਂ, ਪਰ ਐਂ ਵੀ ਪਹਿਲਾਂ ਨਾਲੋਂ ਬਚਤ ਰਹਿ ਗਈ, ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਸੀ। ਹੁਣ ਲੋਕ ਵੀ ਸਿਆਣੇ ਹੋ ਗਏ। ਬਾਕੀ ਇੰਨੀ ਕੁ ਬੇਨਤੀ ਹੈ ਵੀ ਹਾਲੇ ਥੋੜ੍ਹਾ ਟਾਈਮ ਜਿਹੜੇ ਬੀੜੀਆਂ ਸਿਗਰਟਾਂ ਪੀਂਦੇ ਨੇ ਹੈ ਨਾ, ਵੀ ਉਹ ਆਪਦਾ ਭਾਈ ਦੇਖ ਕੇ ਉਹ ਕਰਿਆ ਕਰਨ, ਹਵਾ ਚੱਲਦੀ ਹੈ, ਪਤੰਗਾ ਕਿਧਰੇ ਵੀ ਜਾ ਸਕਦਾ। ਅਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਐਂਡ ਅਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।